ਵੀ ਨੇ, ਪਰ ਹਾਂ ਉਹਨਾਂ ਨੇ ਆਪਣੇ ਵਿਰੋਧੀਆਂ ਦੇ ਸਾਫ਼ ਤੰਜ ਕੱਸਤਾ ਵੀ ਬੰਦੇ ਬਣ ਜਾਓ, ਨਹੀਂ ਤਾਂ ਫਿਰ ਆਹ ਤੁਹਾਡੇ ਨਾਲ ਹੋਣਾ ਤੇ ਕਰਕੇ ਦਿਖਾਇਆ ਵੀ ਹੈ। ਤੇ ਤੁਹਾਨੂੰ ਅਪਡੇਟ ਦੇ ਦਿੰਦੇ ਹਾਂ, ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ 50 ਬੰਬ ਜਿਹੜੇ ਹੈ ਉਹਦੇ ਵਿੱਚੋਂ 18 ਤਾਂ ਯਾਨੀ ਕਿ ਫੜੇ ਗਏ ਨੇ, ਬਾਕੀ ਬੰਬ ਕਿੱਥੇ ਨੇ ਉਹ ਪਤਾ ਨਹੀਂ, ਯਾਨੀ ਸਰਕਾਰ ਤੇ ਆਰੋਪ ਲਗਾਏ ਗਏ ਸੀ। ਪਰ ਭਗਵੰਤ ਮਾਨ ਸਾਹਿਬ ਤੇ ਆਪ ਪਾਰਟੀ ਦੇ ਸਾਰੇ ਮੰਤਰੀ ਹੁਣ ਅੱਗੇ ਆਏ ਨੇ, ਉਹਨਾਂ ਨੇ ਇਹ ਗੱਲ ਕਹਿਤੀ ਹੈ, ਇੱਥੋਂ ਤੱਕ ਕਿ ਆਈਜੀ ਪੰਜਾਬ ਨੇ ਕਿਹਾ ਵੀ ਦੱਸੋ ਹੁਣ ਉਹ ਬੰਬ ਤੁਸੀਂ ਦੱਸੋ ਸਾਨੂੰ ਕਿੱਥੇ ਆ, ਅਸੀਂ ਲੱਭ ਲਈਏ। ਸ਼ਾਇਦ ਤੁਸੀਂ ਗੱਲ ਕੀਤੀ ਹੈ, ਤੁਹਾਨੂੰ ਪਤਾ ਹੋਣਾ ਤੁਸੀਂ ਬੰਬ ਰੱਖੇ ਹੋਣੇ। ਤਾਂ ਕੱਲ ਮੋਹਾਲੀ ਦੇ ਵਿੱਚ ਬੀਤੀ ਸ਼ਾਮ ਨੂੰ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਹੋ ਗਿਆ ਪਰਚਾ ਦਰਜ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਰਜਿੰਦਰ ਸਿੰਘ ਜੀ, ਉਹਨਾਂ ਨੂੰ ਲੈਂਦੇ ਆ ਪੂਰੀ ਅਪਡੇਟ। ਤਾਂ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਧੰਨਵਾਦ।
ਡਾਕਟਰ ਸਾਹਿਬ, ਆਪਣੀ ਚਾਲ ਚ ਆਪ ਹੀ ਫਸ ਗਏ।
ਹਾਂਜੀ, ਦੇਖੋ ਚਾਲ ਤਾਂ ਇਹਨੇ ਕੀ ਹੈ ਨਾ, ਇਹ ਲੀਡਰ ਗਰਾਊਂਡ ਜ਼ੀਰੋ ਤੇ ਤਾਂ ਇਹ ਪਬਲਿਕ 'ਚ ਤਾਂ ਜਾਂਦੇ ਨਹੀਂ।
ਜੀ ਜੀ ਜੀ।
ਇਹ ਤਾਂ ਏਸੀਆਂ ਦੇ ਵਿੱਚ ਬੈਠੇ ਮਤਲਬ ਬਿਆਨਬਾਜ਼ੀ ਦੇ ਛੱਡਦੇ ਨੇ, ਕੋਈ ਚੰਗੀ ਹੈ ਚਾਹੇ ਮਾੜੀ ਹੈ, ਚਾਹੇ ਉਹਦੀ ਦੇਸ਼ ਦੀ ਸੁਰੱਖਿਆ ਨਾਲ ਸੰਬੰਧਿਤ ਹੈ ਚਾਹੇ ਝੂਠ ਨਾਲ ਸੰਬੰਧਿਤ ਹੈ, ਕੋਈ ਮਤਲਬ ਹੁਣ ਇਹ ਬਾਜਵਾ ਸਾਹਿਬ ਨੂੰ ਭੁਗਤਣੀਆਂ ਪੈ ਗਈਆਂ। ਮਤਲਬ ਇਸ ਤਰ੍ਹਾਂ ਦੇ ਬਿਆਨਬਾਜ਼ੀ ਹੈ ਜਿਹੜੀ ਇਹਨਾਂ ਨੂੰ ਕਰਨੀ ਨਹੀਂ ਚਾਹੀਦੀ, ਕਿਉਂਕਿ ਉਹਨਾਂ ਦਾ ਸਿਆਸੀ ਤਜਰਬਾ ਜਿਹੜਾ ਬਹੁਤ ਲੰਬਾ ਤਜਰਬਾ ਹੈ, ਮਤਲਬ ਉਹਨਾਂ ਤੋਂ ਇਹੋ ਜਿਹੇ ਬਿਆਨ ਦੇਣ ਦੀ ਉਮੀਦ ਜਿਹੜੀ ਹੈ ਉਹ ਬਹੁਤ ਹੀ ਘੱਟ ਹੁੰਦੀ ਸੀ, ਜਿਹੜੀ ਮਤਲਬ ਉਹਨਾਂ ਨੇ ਬਿਆਨ ਦਿੱਤੀ ਤੇ ਹੁਣ ਉਹਨਾਂ ਤੇ FIR ਦਰਜ ਵੀ ਹੋ ਗਈ ਮੋਹਾਲੀ।
ਹਾਂਜੀ ਹਾਂਜੀ।
ਤੇ ਇੱਕ ਵੱਡਾ ਅਫਸਰ ਮੈਡਮ ਜਾ ਕੇ ਆਏ ਇਹਨਾਂ ਦੇ ਘਰੇ, ਉੱਥੇ ਇਹਨਾਂ ਨੇ ਸਹਿਯੋਗ ਨਹੀਂ ਦਿੱਤਾ, ਉਹ ਕਹਿੰਦੇ 15-20 ਮਿੰਟ ਉਹਨਾਂ ਕੋਲ ਬੈਠ ਕੇ ਮੁੜੇ ਚਾਹ ਪਾਣੀ ਪੀ ਕੇ।
ਜੀ ਜੀ।
ਤੇ ਹੁਣ ਮਤਲਬ FIR ਅੱਜ ਆਪ ਤਾਂ ਨਹੀਂ ਗਏ, ਉਹਨਾਂ ਨੇ ਟਾਈਮ ਦਿੱਤਾ ਸੀ 12 ਵਜੇ ਦਾ ਤਾਂ ਮੋਹਾਲੀ, ਉੱਥੇ ਹੁਣ ਇਹਨਾਂ ਨੇ ਆਪ ਤਾਂ ਨਹੀਂ ਗਏ ਬਾਜਵਾ ਸਾਹਿਬ, ਵਕੀਲ ਸਾਹਿਬ ਭੇਜੇ ਨੇ।
ਜੀ
ਹੁਣ ਦੇਖੋ ਉੱਥੇ ਵੀ ਕੀ ਪੁੱਛ ਪੜਤਾਲ ਹੁੰਦੀ ਹੈ।
ਡਾਕਟਰ ਸਾਹਿਬ, ਤੁਸੀਂ ਇੱਕ ਬੜੀ ਵਧੀਆ ਗੱਲ ਕਹੀ ਹੈ, ਮੈਂ ਵੀ ਇਹ ਤੁਹਾਨੂੰ ਕਹਿਣਾ ਪੁੱਛਣਾ ਚਾਹੁੰਦਾ ਸੀ। ਡਾਕਟਰ ਸਾਹਿਬ, ਇੰਨਾ ਲੰਬਾ ਸਿਆਸੀ ਕੈਰੀਅਰ, ਮੈਂ ਸੋਚਦਾ ਪੰਜਾਬ ਵਿੱਚ ਕਾਂਗਰਸ ਦੀ ਜਿਹੜੀ ਟੀਮ ਹੈ ਉਹਨਾਂ ਦੇ ਵਿੱਚ ਯਾਨੀ ਬਹੁਤ ਬਜ਼ੁਰਗ ਤੇ ਸਿਆਣੇ ਨੇ ਪ੍ਰਤਾਪ ਸਿੰਘ ਬਾਜਵਾ, ਪਰ ਜੇਕਰ ਗੱਲ ਕਰੀਏ ਤੁਹਾਨੂੰ ਲੱਗਦਾ ਨਹੀਂ ਵੀ ਜ਼ਿਆਦਾ ਰਾਜਾ ਵੜਿੰਗ ਨੂੰ ਜ਼ਿਆਦਾ ਅਹਿਮੀਅਤ ਮਿਲਣ ਲੱਗ ਗਈ ਦਿੱਲੀ ਤੋਂ? ਰਾਜਾ ਵੜਿੰਗ ਪ੍ਰਦੇਸ਼ ਪੰਜਾਬ ਸੂਬਾ ਪ੍ਰਧਾਨ ਬਣਾ ਦਿੱਤੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵਾ ਦੇ ਮਨ ਦੇ ਵਿੱਚ ਸ਼ਾਇਦ ਉਹ ਗੁੱਸਾ ਹੈ, ਉਹ ਐਦਾਂ ਹੁਣ ਗੁੱਸਾ ਨਿਕਲ ਰਿਹਾ ਹੈ।
ਦੇਖੋ ਜੀ, ਪਰ ਉਹ ਗੁੱਸਾ, ਹੁਣ ਗੁੱਸਾ ਇਹ ਤਾਂ ਕੋਈ ਗੁੱਸੇ ਕੱਢਣ ਵਾਲੀ ਗੱਲ ਨਹੀਂ ਹੈ, ਚਾਹੇ ਕੱਢੀ ਜਾਣ।
ਜੀ ਜੀ।
ਇਹ ਤਾਂ ਦੇਖੋ ਜੇ ਸੈਂਟਰ ਜਿਹੜੀ ਹਾਈ ਕਮਾਂਡ ਹੈ ਉਹਨੂੰ ਪਾਵਰ ਹੈ ਵੀ ਕਿਸੇ ਨੂੰ ਵੀ ਪ੍ਰਧਾਨ ਬਣਾ ਸਕਦੀ ਹੈ। ਉਹਨਾਂ ਨੇ ਜੋ ਬਣਾਤਾ ਉਹਦੇ 'ਚ ਕੋਈ ਉਹਨਾਂ ਨੂੰ ਕਾਬਲੀਅਤ ਦਿਖੀ। ਅੱਜ ਕੱਲ ਜਿਹੜੇ ਬਾਜਵਾ ਸਾਹਿਬ ਨੇ ਇਹ ਪੁਰਾਣੇ ਸਿਸਟਮ ਟਾਈਮ ਦੇ ਬੰਦੇ ਨੇ, ਉਦੋਂ ਜਿਹੜੀ ਯੋਗਤਾ ਸੀ ਉਦੋਂ ਮਾਪਦੰਡ ਕੁਝ ਹੋਰ ਸੀ, ਜਿਹੜੇ ਅੱਜ ਕੱਲ ਪ੍ਰਧਾਨ ਬਣਾਉਣ ਦੇ ਜਾਂ ਹੋਰ ਅਹੁਦੇਦਾਰੀਆਂ ਦੇਣ ਦੇ ਮਾਪਦੰਡ ਨੇ ਉਹ ਕੁਝ ਹੋਰ ਨੇ।
ਜੀ
ਇਸ ਕਰਕੇ ਬਾਜਵਾ ਸਾਹਿਬ ਜਿਹੜੇ ਨਵੇਂ ਮਾਪਦੰਡ ਨੇ ਨਾ ਉਹਨਾਂ ਦੇ ਵਿੱਚ ਖਰੇ ਨਹੀਂ ਉਤਰੇ, ਇਸ ਕਰਕੇ ਜਿਹੜੀ ਪ੍ਰਧਾਨਗੀ ਹੈ ਉਹ ਵੜਿੰਗ ਸਾਹਿਬ ਕੋਲੇ ਚਲੀ ਗਈ।
ਕਿਉਂਕਿ ਡਾਕਟਰ ਸਾਹਿਬ, ਮੈਨੂੰ ਇੱਕ ਗੱਲ ਇਹ ਵੀ ਯਾਦ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੀ ਲੋਕਪ੍ਰਿਯਤਾ ਬਹੁਤ ਵੱਧ ਗਈ ਸੀ ਪਿੱਛੇ ਜੇ, ਕਿਉਂਕਿ ਇਹਨਾਂ ਨੇ ਕਈ ਮੁੱਦੇ ਬਹੁਤ ਵਧੀਆ ਚੱਕੇ ਸੀ ਵਿਧਾਨ ਸਭਾ ਦੇ ਵਿੱਚ, ਤਾਂ ਲੋਕ, punjab ਦੇ ਲੋਕ ਇਹਨਾਂ ਨੂੰ ਕਾਫੀ ਪਸੰਦ ਕਰਦੇ ਸੀ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦਾ, ਉਦੋਂ ਮੈਨੂੰ ਯਾਦ ਹੈ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਸੀ punjab ਦੇ, ਪਰ ਇਹਨਾਂ ਦੀ ਲੋਕਪ੍ਰਿਯਤਾ ਜ਼ਿਆਦਾ ਸੀ। ਇਹ ਉਦੋਂ ਬਹੁਤ ਮਾਰਜਨ ਦੇ ਵੋਟਾਂ ਜਿੱਤੇ ਸੀ ਔਰ ਇਹਨਾਂ ਦੇ ਜਿਹੜੇ ਨਾਲ ਦੇ ਕੈਂਡੀਡੇਟ ਸੀ, ਜਿਨ੍ਹਾਂ ਦੇ ਇਹਨਾਂ ਦੇ ਪਿੱਠ ਤੇ ਹੱਥ ਰੱਖਿਆ, ਉਹ ਵੀ ਜਿੱਤੇ ਸੀ। ਤੁਹਾਨੂੰ ਲੱਗਦਾ ਨਹੀਂ ਵੀ ਐਵੇਂ ਦੀਆਂ ਲੋਕਾਂ ਦੇ ਵਿੱਚ ਯਾਨੀ ਅਫਵਾਹ ਫੈਲਾਉਣ ਵਾਲੀਆਂ ਬੰਬ ਪ੍ਰਤੀ ਇਹ ਉਹ, ਤਾਂ ਲੋਕ ਇਹਨਾਂ ਤੋਂ ਪਿੱਛੇ ਹਟਣਗੇ, ਲੋਕ ਇਹਨਾਂ ਨੂੰ ਨਾ ਪਸੰਦ ਕਰਨਾ ਸ਼ੁਰੂ ਕਰ ਦੇਣਗੇ?
ਸੋਚ ਇਸ ਕਿਸਮ ਦੀ ਸੀ, ਤਾਂ ਹੀ ਇਹ ਪਿੱਛੇ ਰਹਿ ਗਏ। ਵੜਿੰਗ ਹੋਰੀਂ ਅੱਗੇ ਲੰਘ ਗਏ, ਇਹਨਾਂ ਦੇ ਬੱਚਿਆਂ ਵਰਗੇ ਨੇ ਉਹ।
ਜੀ ਜੀ
ਗੱਲ ਕਰ ਇਹ ਹੈ ਵੀ ਜਿਹੜਾ ਇਹਨਾਂ ਦਾ ਕੋਈ ਸੋਚ ਸਮਝ ਹੁੰਦੀ ਹੈ ਨਾ, ਉਹ ਵੱਖਰੀ ਕਿਸਮ ਦੀ ਹੁੰਦੀ ਹੈ। ਮੁੱਦੇ ਤਾਂ ਇੰਨੇ ਜ਼ਿਆਦੇ ਆ ਗਏ ਸੀ ਬਾਜਵਾ ਸਾਹਿਬ ਦੀ ਐਲਓਪੀ ਦੇ ਟਾਈਮ ਦੇ ਵਿੱਚ, ਜਿਵੇਂ ਹੁਣ ਕਿਸਾਨੀ ਮਸਲਾ ਸੀਗਾ।
ਹਾਂਜੀ ਹਾਂਜੀ
ਕਿਸਾਨਾਂ ਦੇ ਨਾਲ ਕਿੰਨਾ ਕੁਝ ਹੋਇਆ, ਉਹਦੇ ਤੇ ਇਹਨਾਂ ਨੇ ਇੱਕ ਵੀ ਕਿਤੇ ਧਰਨਾ ਨਹੀਂ ਦਿੱਤਾ।
ਸਹੀ ਗੱਲ ਹੈ।
ਇੱਕ ਵੀ ਕੋਈ ਵੱਡਾ ਮੁਜ਼ਾਹਰਾ ਨਹੀਂ ਕੀਤਾ, ਇੱਕ ਵੀ ਕਿਤੇ ਸਰਕਾਰ ਨਾਲ ਸਿੰਗ ਫਸਾਊ ਨੀਤੀ ਅਖਤਿਆਰ ਨਹੀਂ ਕੀਤੀ। ਇਸੇ ਤਰ੍ਹਾਂ ਹੋਰ ਕਾਫੀ ਮਸਲੇ ਨੇ ਜਿਹੜੇ ਮਤਲਬ ਇਹਨਾਂ ਦੇ ਪਾਲੇ ਦੇ ਵਿੱਚ ਗੇਂਦ ਆ ਗਈ ਸੀ ਵੀ ਚੌਕਾ ਜਾਂ ਛੱਕਾ ਮਾਰਨ, ਤਾਂ ਬਾਜਵਾ ਸਾਹਿਬ ਤੋਂ ਨਾ ਚੌਕਾ ਲੱਗਿਆ ਨਾ ਛੱਕਾ ਲੱਗਿਆ, ਸਮਕਾ ਇਸ ਤਰ੍ਹਾਂ ਦੇ ਉਹ ਕਰਤਾ ਵੀ ਇਹ ਕਲੀਨ ਬੋਲਡ ਹੀ ਹੋ ਗਈ।
ਦੇਖੋ, ਤੁਹਾਨੂੰ ਲੱਗਦਾ ਨਹੀਂ, ਦੇਖ ਇੱਕ ਪਾਸੇ ਤਾਂ ਹੁਣ ਲੁਧਿਆਣੇ ਜਿਮਨੀ ਚੋਣਾਂ ਸਿਰ ਤੇ ਖੜੀਆਂ ਨੇ, ਆਸ਼ੂ ਨੂੰ ਬਹੁਤ ਔਖਾ ਯਾਨੀ ਖੜਾਇਆ ਗਿਆ ਉੱਥੋਂ, ਹਾਲਾਂਕਿ ਉਹ ਪਹਿਲਾਂ ਦੋ ਵਾਰ ਜਿੱਤੇ ਨੇ, ਮੰਨਦੇ ਆ। ਇਹ ਜਿਹੜਾ ਹੁਣ ਬਾਜਵਾ ਸਾਹਿਬ ਦੇ ਇੱਦਾਂ ਬਿਆਨ ਆਣੇ ਤੇ ਉੱਤੋਂ ਭਗਵੰਤ ਮਾਨ ਸਾਹਿਬ ਦਾ ਸਿੱਧੇ ਤੌਰ ਤੇ ਉਹਨਾਂ ਨੂੰ ਐਕਸ਼ਨ ਦਿਖਾਣਾ, ਇਹ ਯਾਨੀ ਕਿ ਆਪ ਜਿਹੜੀ ਕਾਂਗਰਸ ਦੀ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਡਾਕਟਰ ਸਾਹਿਬ, ਤੁਸੀਂ ਸਮਝ ਜਾਓਗੇ ਕਿ ਲੁਧਿਆਣਾ ਚੋਣਾਂ ਵਿੱਚ ਵੀ ਇਹ ਫਰਕ ਪਏਗਾ ਕਿਤੇ ਨਾ ਕਿਤੇ। ਦੇਖੋ, ਇਹ ਚੰਗਾ ਅਸਰ ਪਏਗਾ ਕਾਂਗਰਸ ਪਾਰਟੀ ਤੇ।
ਹਾਂਜੀ, ਦੇਖੋ, ਕਾਂਗਰਸ ਤੇ ਤਾਂ ਅਸਰ ਪਹਿਲਾਂ ਦਾ ਹੀ ਹੈ। ਵੜਿੰਗ ਸਾਹਿਬ ਗਏ, ਆਸ਼ੂ ਸਾਹਿਬ ਨਹੀਂ ਮਿਲੇ।
ਜੀ ਜੀ
ਤੇ ਉਹ ਪ੍ਰਗਟ ਸਿੰਘ ਨਹੀਂ ਗਏ। ਤੇ ਬਾਜਵਾ ਸਾਹਿਬ, ਮਤਲਬ ਜਿੰਨਾ ਚਿਰ ਇਹਨਾਂ ਦਾ ਆਪਸੀ ਕਾਟੋ ਕਲੇਸ਼ ਨਹੀਂ ਨਿਬੜਦਾ, ਇਹ ਤਾਂ ਮਤਲਬ ਸੀਐਮ ਦੇ ਕੈਂਡੀਡੇਟ ਬਣੇ ਬੈਠੇ ਨੇ। ਪੋਜੀਸ਼ਨ ਇਹਨਾਂ ਦੀਆਂ ਇਹ ਨੇ ਵੀ ਇਹ ਐਮਐਲਏ ਵੀ ਇਹਨਾਂ ਨੂੰ, ਇਹਨਾਂ ਦੇ ਭਰਾ, ਇਹਨਾਂ ਦੇ ਸਾਥੀ, ਇਹਨਾਂ ਦੇ ਸੰਗੀ ਸਾਥੀ, ਇਹਨਾਂ ਦੇ ਜੂਨੀਅਰ ਸੀ ਨੇ, ਉਹ ਇਹਨਾਂ ਦੀਆਂ ਸੀਟਾਂ ਹਰਵਾਉਣਗੇ। ਮਤਲਬ ਜਿੰਨਾ ਚਿਰ ਇਹ ਇਕੱਠੇ ਨਹੀਂ ਹੁੰਦੇ, ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ, ਕੋਈ ਮੰਗ ਸਾਂਝੀ ਨਹੀਂ ਰੱਖਦੇ, ਓਨਾ ਚਿਰ ਮਤਲਬ ਜਿਹੜੇ ਇਹ ਸੁਪਨੇ ਨੇ ਨਾ, ਇਹ ਕਿਤੇ ਹਵਾਈ ਸੁਪਨੇ ਨਾ ਰਹਿ ਜਾਣ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ, ਦੇਖੋ ਵੀ ਪ੍ਰਗਟ ਸਿੰਘ ਹਾਕੀ ਦੇ ਬੜੇ ਤਕੜੇ ਖਿਡਾਰੀ ਨੇ, ਹੈ ਨਾ, ਮੌਜੂਦਾ ਉਹ ਇਹਨਾਂ ਦੇ ਕਈ ਵਾਰ ਪਹਿਲਾਂ ਮੰਤਰੀ ਵੀ ਸਰਕਾਰ ਦੇ ਵਿੱਚ, ਤੇ ਉਹ ਇੱਕ ਉਹਨਾਂ ਦਾ ਰੁਤਬਾ ਚੰਗਾ ਹੈ ਪਾਰਟੀ ਦੇ ਵਿੱਚ। ਹਾਂ, ਮੰਨਦੇ ਆ ਕਿ ਸਿੱਧੂ ਸਾਹਿਬ ਜਦੋਂ ਆਏ, ਸਿੱਧੂ ਸਾਹਿਬ ਨੇ ਥੋੜਾ ਜਿਹਾ ਤਹਿਲਕਾ ਜਿਹਾ ਮਚਾਤਾ ਸੀ, ਪਰ ਸਿੱਧੂ ਸਾਹਿਬ ਨੂੰ ਦੇਖਣਾ ਦਿਖਾਤਾ ਸ਼ੀਸ਼ਾ। ਜੇਕਰ ਪ੍ਰਗਟ ਸਰਦਾਰ ਪ੍ਰਗਟ ਸਿੰਘ ਨੂੰ ਅੱਗੇ ਲਿਆਂਦਾ ਜਾਵੇ ਪਾਰਟੀ 'ਚ। ਇਹ ਮੇਰੀ ਰਾਏ ਹੈ ਤੇ ਮੈਂ ਤੁਹਾਡੀ ਰਾਏ ਜਾਣਨਾ ਚਾਹੁੰਦਾ। ਮੈਂ ਲੋਕਾਂ ਨੂੰ ਮਾਫੀ ਚਾਹੁੰਦਾ ਵੀ ਇਹ ਮੇਰੀ ਇਕੱਲੇ ਦੀ ਰਾਏ ਹੈ, ਮੈਂ ਸਿਰਫ ਤੱਥ ਜਾਣਨਾ ਨਾ ਵੀ ਕੀ ਹੋ ਸਕਦਾ ਹੈ। ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਜੇਕਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਜੋ ਹੁਣ ਸਰਪ੍ਰਸਤ ਚਲਾਉਂਦੇ ਨੇ ਕਾਂਗਰਸ ਪਾਰਟੀ ਦਿੱਲੀ ਤੋਂ, ਇਹ ਪ੍ਰਗਟ ਸਿੰਘ ਵਰਗੇ ਚਿਹਰੇ ਨੂੰ ਅੱਗੇ ਲੈ ਕੇ ਆਏ ਤਾਂ ਸ਼ਾਇਦ ਕਾਂਗਰਸ ਪਾਰਟੀ, ਦੇਖੋ ਬਹੁਤ ਥੱਲੇ ਆ ਚੁੱਕੀ ਹੈ, ਕਾਂਗਰਸ ਪਾਰਟੀ ਵਧੀਆ ਪਾਰਟੀ ਅਸੀਂ ਨਹੀਂ ਕਹਿੰਦੇ, ਉਹ ਦੁਬਾਰਾ ਉੱਪਰ ਆ ਸਕਦੀ ਹੈ?
ਹਾਂਜੀ, ਦੇਖੋ ਹਾਈ ਕਮਾਂਡ ਜ਼ੋਰ ਤਾਂ ਲਾਈ ਜਾਂਦੀ ਹੈ, ਪ੍ਰਗਟ ਸਿੰਘ ਨੂੰ ਸੱਦ ਕੇ ਮੀਟਿੰਗਾਂ ਵੀ ਕੀਤੀਆਂ ਨੇ ਤੇ ਗੱਲ ਕਰ ਵੀ ਇਹਨਾਂ ਦੇ ਵਿੱਚ ਜ਼ਿਆਦੇ ਦਫਾੜ ਹੈ, ਜਿਹੜਾ ਜ਼ਿਆਦੇ ਹੈ, ਜਿਹੜਾ ਕੋਈ ਪ੍ਰਭਾਰੀ ਲਾਇਆ ਇਹਨਾਂ ਨੇ ਬਘੇਲ ਸਾਹਿਬ, ਕੋਈ ਮਤਲਬ ਇੱਥੇ ਧਾਕੜ ਬੰਦਾ ਲੱਗੇ ਨਾ, ਉਹ ਇਹਨਾਂ ਨੂੰ ਬਾਹਾਂ ਫੜ ਫੜ ਕੇ ਇਕੱਠੇ ਕਰੇ, ਫੇਰ ਅੱਗੇ ਦੀ ਗੱਲ ਹੈ। ਮਤਲਬ ਜੇ ਹੁਣ ਤਾਂ ਇਹ ਕਹੀ ਜਾਂਦੇ ਵੀ ਅਸੀਂ ਸੀਐਮ ਤੋਂ ਬਿਨਾਂ, ਚਿਹਰੇ ਤੋਂ ਬਿਨਾਂ ਇਲੈਕਸ਼ਨਾਂ ਲੜਾਂਗੇ ਜੀ। ਸਾਡਾ ਮਤਲਬ ਜਿਹੜਾ ਇਹ ਬਿਆਨ ਹੈ ਰੰਧਾਵਾ ਸਾਹਿਬ ਦਾ ਵੀ ਅਸੀਂ ਸੀਐਮ ਦੇ ਚਿਹਰੇ ਤੋਂ ਬਿਨਾਂ ਇਲੈਕਸ਼ਨਾਂ ਲੜਾਂਗੇ, ਤਾਂ ਮਤਲਬ ਇਹਨਾਂ ਦੀ ਜਿਹੜੀ ਆਪਸੀ ਫੁੱਟ ਹੈ ਉਹ ਜਗ ਜ਼ਾਹਰ ਹੁੰਦੀ ਹੈ ਤੇ ਇੱਥੋਂ ਇਹ ਮਹਿਸੂਸ ਹੁੰਦਾ ਵੀ ਸਭ ਕੁਝ ਅੱਛਾ ਨਹੀਂ ਹੋ ਰਿਹਾ ਕਾਂਗਰਸ ਦੇ ਵਿੱਚ, ਜਿਹੜਾ ਇਹਨਾਂ ਨੂੰ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਭਾਰੀ ਪਊਗਾ।
ਕਿਉਂਕਿ ਨਾ ਇਹ ਪਿੱਛੇ ਤੁਹਾਨੂੰ ਯਾਦ ਹੋਣਾ 10 ਕੁ ਦਿਨ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਦੇ ਨਿੱਜੀ ਬਿਆਨ ਆਇਆ ਸੀ ਆਪ ਪਾਰਟੀ ਖਿਲਾਫ ਵੀ ਆਪ ਪਾਰਟੀ ਦੋ ਫੜ ਹੋ ਰਹੀ ਹੈ, ਆਪ ਪਾਰਟੀ ਯਾਨੀ ਕਿ ਬੀਜੇਪੀ ਨਾਲ ਵਿੱਚੋਂ ਇੱਕ ਹੋ ਚੁੱਕੀ ਹੈ ਤੇ ਇਹਨਾਂ ਨੇ ਬਹੁਤ ਜ਼ਿਆਦਾ ਚਿੰਤਾ ਜਤਾਈ ਸੀ, ਭਗਵੰਤ ਮਾਨ ਨੂੰ ਟਵੀਟ ਕੀਤਾ ਸੀ ਤੇ ਹੁਣ ਉਹੀ ਭਗਵੰਤ ਮਾਨ ਨੇ ਰਿਪਲਾਈ ਕੀਤਾ ਹੈ ਵੀ ਅਸੀਂ ਤਾਂ ਆਪਣੇ 92 ਐਮਐਲਏ ਖੜੇ ਆ, ਮੈਂ ਤਾਂ ਕਹਿੰਦੇ ਵੀ ਤੁਸੀਂ ਦੱਸੋ ਵੀ ਤੁਹਾਡੀ ਪਾਰਟੀ ਤੁਹਾਡੇ ਨਾਲ ਕੌਣ ਕੌਣ ਖੜਾ ਹੈ, ਤੁਹਾਡੇ ਨਾਲ ਤਾਂ ਕਹਿੰਦੇ ਅੱਜ ਮੌਜੂਦਾ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਨਾਲ ਨਹੀਂ ਖੜਦੇ, ਕਹਿੰਦੇ ਤੁਸੀਂ ਕਹਿੰਦੇ ਮੇਰੇ ਤੇ ਸਵਾਲ ਉਠਾਉਂਦੇ ਹੋ।
ਔਰ ਫਿਰ ਦੇਖੋ ਉਹੀ ਤਾਂ ਗੱਲ ਕਹਿੰਦੇ ਜੀ, ਇਹਨਾਂ ਦੇ ਵਿੱਚ ਮਤਲਬ ਇੰਨਾ ਅੱਡੋ ਅੱਡੀ ਹੋਇਆ ਪਿਆ ਹੈ ਵੀ ਕਮਲੀ ਦੇ ਸਿਰ ਵਾਂਗੂ ਖਿੰਡੇ ਪਏ ਨੇ ਇਹ। ਇਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਹੈ, ਚਾਹੇ ਤਾਂ ਹਾਈ ਕਮਾਂਡ ਦਾ ਡੰਡਾ ਹੋਵੇ ਤੇ ਚਾਹੇ ਜਿਹੜਾ ਪ੍ਰਭਾਰੀ ਆ ਉਹਦਾ ਡੰਡਾ ਹੋਵੇ, ਇਹ ਡੰਡੇ ਤੋਂ ਬਿਨਾਂ ਹਿਸਾਬ 'ਚ ਨਹੀਂ ਆਉਣੇ। ਇਹਨਾਂ ਨੂੰ ਮਤਲਬ ਸਿਆਸੀ ਡੰਡਾ ਇਹਨਾਂ ਤੇ ਚਲਾਉਣਾ ਪਊਗਾ, ਫੇਰ ਇਹ ਇਕੱਠੇ ਹੋਣਗੇ। ਜੇ ਇਕੱਠੇ ਹੋ ਗਏ ਫੇਰ ਇਹ ਮੁਕਾਬਲਾ ਕਰ ਸਕਦੇ ਨੇ ਮਾਨ ਸਾਹਿਬ ਦਾ, ਵਰਨਾ ਮਤਲਬ ਇਹਨਾਂ ਦਾ ਟੱਟੂ ਹੈ ਜਿਹੜਾ ਸਿਆਸੀ ਟੱਟੂ, ਉਹ ਧੂੜ ਦੇ ਵਿੱਚ ਹੀ ਰਹਿ ਜਾਊਗਾ। ਕਿਉਂਕਿ ਇਹਨਾਂ ਨੂੰ ਇੱਕ ਇਸ ਗੱਲ ਦੀ ਖੁਸ਼ੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਪਹਿਲਾਂ ਇਹਨਾਂ ਨੂੰ ਡਰ ਸੀ ਵੀ ਕਿਤੇ ਕੋਈ ਨਾਨਕ ਨਾਮ ਲੇਵਾ ਨਾ ਬਣ ਜੇ ਤੇ ਜੇ ਕੋਈ ਮਤਲਬ ਬਾਬੇ ਦਾ ਨਾ ਬਣ ਜੇ, ਕੋਈ ਗੁਰੂ ਤੋਂ ਭੈ ਵਾਲਾ ਬੰਦਾ ਨਾ ਬਣ ਜੇ। ਉਹ ਹੁਣ ਸਾਰੀਆਂ ਗੱਲਾਂ ਤੋਂ ਇਹਨਾਂ ਦੇ ਹਿਸਾਬ ਨਾਲ ਇਹਨਾਂ ਬਾਗੋ ਬਾਗ ਹੋਏ ਪਏ ਨੇ ਕਾਂਗਰਸੀ ਵੀ ਤੇ ਸਾਡੇ ਝਾੜੂ ਵਾਲੇ ਵੀ, ਵੀ ਮਤਲਬ ਜਿਹੜੀ ਪ੍ਰਧਾਨਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹ ਸੁਖਬੀਰ ਕੋਲੇ ਵਗ ਗਈ। ਇਸ ਕਰਕੇ ਕੁਝ ਵੋਟਾਂ ਨਾਰਾਜ਼ਗੀ ਹੈ ਜਿਹੜੀ ਉਹ ਤਾਂ ਉਹਨਾਂ ਨਾਲ ਬਰਕਰਾਰ ਹੈ, ਪੰਥ ਦੀ ਨਾਰਾਜ਼ਗੀ। ਇਸ ਕਰਕੇ ਉਹ ਇਹ ਥੋੜਾ ਜਿਹਾ ਇਹਨਾਂ ਦਾ ਫਰਕ ਪੈ ਗਿਆ ਵੀ ਵੋਟਾਂ ਇਹਨਾਂ ਨੂੰ ਹੁਣ ਦੋਨਾਂ ਧਿਰਾਂ ਨੂੰ ਵੱਧ ਥੋੜੀਆਂ ਥੋੜੀਆਂ ਵੱਧ ਮਿਲਣਗੀਆਂ।
ਸਹੀ ਕਿਹਾ ਤੁਸੀਂ ਵੀ ਹਾਂ, ਆਪਾਂ ਸੁਖਬੀਰ ਬਾਦਲ ਦੀ ਗੱਲ ਵੀ ਕਰਾਂਗੇ, ਉਹ ਥੋੜਾ ਲੰਬਾ ਮੈਟਰ ਹੈ, ਉਹ ਮੈਂ ਦਰਸ਼ਕਾਂ ਨੂੰ ਵੀ ਦੱਸ ਦਿੰਦਾ, ਉਹ ਆਪਾਂ ਸ਼ਾਮੀ 3:30 ਵਜੇ ਕਰਾਂਗੇ। ਪਰ ਡਾਕਟਰ ਸਾਹਿਬ, ਇੱਕ ਗੱਲ ਹੈਗੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਬਹੁਤ ਰਾਜਨੀਤਿਕ ਲੀਡਰ ਵਧੀਆ ਨੇ ਤੇ ਨਾ ਤਾਂ ਕਿਸਾਨਾਂ ਦੇ ਮੁੱਦੇ ਤੇ ਬੋਲੇ, ਠੀਕ ਹੈ, ਨਾ ਇਹ ਕਿਸੇ ਅਧਿਆਪਕਾਂ ਦੇ ਮੁੱਦੇ ਤੇ ਬੋਲੇ। ਯਾਨੀ ਕਿ ਜਦੋਂ ਕੋਈ ਮੁੱਦਾ ਆਉਂਦਾ ਪੰਜਾਬ ਦਾ ਤਾਂ ਇਹ ਸਾਹਮਣੇ ਨਹੀਂ ਆ ਰਹੇ, ਜੋ ਅੱਜ ਤੋਂ ਇਹ 5 ਸਾਲ ਪਹਿਲਾਂ ਸੀ। ਇਹ ਦਿੱਲੀ ਜਾ ਕੇ ਆਵਾਜ਼ ਉਠਾਉਂਦੇ ਹੁੰਦੇ ਸੀ, ਤੁਹਾਨੂੰ ਯਾਦ ਹੋਣਾ, ਉਦੋਂ ਕਿਸਾਨਾਂ ਦੇ ਲਈ ਵੀ ਦਿੱਲੀ ਪਹੁੰਚੇ ਸੀ ਜਦੋਂ 2020 ਦਾ ਧਰਨਾ ਸੀ, ਮੈਨੂੰ ਯਾਦ ਹੈ। ਤੇ ਹੁਣ ਇਹ ਕਿਸੇ ਪਾਸੇ ਅੱਗੇ ਨਹੀਂ ਆ ਰਹੇ, ਤਾਂ ਇਹ ਕੀ ਚਾਹੁੰਦੇ ਨੇ ਵੀ ਬੈਠੇ ਬਿਠਾਏ ਮੈਨੂੰ ਇੱਕ ਕੁਰਸੀ ਮਿਲ ਜੇ?
ਇਹੀ ਤਾਂ ਫਿਰ ਗੱਲ ਹੈ ਜੀ, ਇਹੀ ਤਾਂ ਇਹ ਲੱਭੀ, ਇਹੀ ਇਹਨਾਂ ਦੀ ਜਿਹੜੀ ਸੋਚ ਹੈ ਇਹਨਾਂ ਨੂੰ ਪਿੱਛੇ ਲੈ ਜਾਈ ਜਾਂਦੀ ਹੈ।
ਜੀ।
ਗਰਾਊਂਡ ਤੇ ਤਾਂ ਇਹ ਆ ਨਹੀਂ ਰਹੇ।
ਜੀ।
ਮਤਲਬ ਐਡੇ ਐਡੇ ਵੱਡੇ ਲੋਕਾਂ ਦੇ ਨਾਲ ਜਿਹੜੇ ਘਟਨਾਵਾਂ ਵਾਪਰ ਗਈਆਂ, ਉਹਦੇ ਵਿੱਚ ਇਹਨਾਂ ਨੇ ਮੁੱਖ ਭੂਮਿਕਾ ਨਿਭਾਉਣੀ ਸੀ। ਮਤਲਬ ਇਹਨਾਂ ਨੇ ਇਹ ਲੋਕ ਪੱਖੀ ਹੁੰਦੇ, ਲੋਕ ਪੱਖੀ ਕਹਾਉਣ ਦੀ ਕੋਸ਼ਿਸ਼ ਕਰਦੇ, ਲੋਕਾਂ ਦੇ ਨਾਲ ਜੁੜਦੇ, ਟਰਾਲੀਆਂ ਦਾ ਮਸਲਾ ਧਰਦੇ, ਲੋਕਾਂ ਕਿਸਾਨਾਂ ਦੇ ਏਸੀ ਚੱਕੇ ਗਏ, ਹੋਰ ਸਮਾਨ ਚੋਰੀ ਹੋ ਗਿਆ, ਉਹਦੇ ਵਾਸਤੇ ਧਰਨੇ ਲਾਉਣੇ ਸੀ।
ਜੀ ਜੀ। ਹਾਂ,
ਮਤਲਬ ਬਦਕਿਸਮਤੀ ਹੈ ਵੀ ਪੰਜਾਬ ਦੀ ਵਧੀਆ ਲੀਡਰ ਹੋਣ ਦੇ ਨਾਤੇ, ਵਧੀਆ ਪਾਰਟੀ ਹੋਣ ਦੇ ਨਾਤੇ ਪੰਜਾਬ ਦੀ ਸਗੀ ਬਣ ਕੇ ਇਹ ਆਪਦਾ ਰੋਲ ਨਹੀਂ ਨਿਭਾ ਰਹੀ। ਇਹਦੇ ਉੱਤੇ ਥੋੜਾ ਜਿਹਾ ਇਹਨਾਂ ਨੂੰ ਮੰਥਨ ਕਰਨਾ ਚਾਹੀਦਾ।
ਇਹੀ ਤਾਂ ਰੌਲਾ ਹੈ ਨਾ ਡਾਕਟਰ ਸਾਹਿਬ, ਆਪਾਂ ਰੋਜ਼ ਇੱਥੇ ਸਿਆਪੇ ਪਿੱਟਦੇ ਹਾਂ ਵੀ ਜਿਹੜਾ ਮੰਤਰੀ ਬੰਦਾ ਉਹ ਪੰਜਾਬ ਦੇ ਲੋਕਾਂ ਬਾਰੇ ਕੁਝ ਵੀ ਨਹੀਂ ਸੋਚਦਾ।
2 ਮਿੰਟ।
ਡਾਕਟਰ ਸਾਹਿਬ, ਕੁਝ ਵੀ, ਕੋਈ ਵੀ ਹੈ, ਤੁਸੀਂ ਮੈਨੂੰ ਤੂੰ ਮਜ਼ਾਕ ਕਰ ਰਹੇ ਜਾਂ ਵੀ ਤੈਨੂੰ ਬਣਾ ਦਿੰਦੇ ਆ, ਮੈਂ ਅੱਜ ਕਹਿ ਰਿਹਾ ਮੈਂ ਬਹੁਤ ਕਰਾਂਗਾ, ਪਰ ਡਾਕਟਰ ਸਾਹਿਬ ਜਦੋਂ ਮੇਰੇ ਕੋਲ ਪਾਵਰ ਆ ਜਾਏਗੀ ਨਾ ਤਾਂ ਮੈਂ ਭੁੱਲ ਜਾਵਾਂਗਾ ਵੀ ਤੁਸੀਂ ਕੌਣ ਹੋ। ਤੁਸੀਂ ਕਹੋਗੇ ਯਾਰ ਤੁਹਾਡੀ ਮੈਂ ਤਾਂ ਤੇਰੇ ਨਾਲ ਰੋਜ਼ ਲਾਈਵ ਕਰਦਾ ਸੀ, ਮੈਂ ਕਹਾਂ ਸਰ ਮੈਂ ਤੁਹਾਨੂੰ ਜਾਣਦਾ ਨਹੀਂ, ਮੇਰੇ ਕੋਲ ਦੋ ਗੱਲਾਂ ਹੋਣਗੀਆਂ ਸੀ। ਇਹ ਡਾਕਟਰ ਸਾਹਿਬ ਆਪਣੇ ਲੋਕ ਕਦੋਂ ਜਾਗਣਗੇ ਜਿਹੜੇ ਲੋਕ ਚੁਣਦੇ ਨੇ? ਦੇਖੋ ਇਹ ਲੋਕਾਂ ਨੂੰ ਸੋਚਣਾ ਚਾਹੀਦਾ। ਆਪਣੇ ਲੋਕ ਦੇਖੋ ਸ਼ਰਾਬ ਦੀਆਂ ਬੋਤਲਾਂ ਹੈ ਨਾ, ਚੰਦ 500-500 ਦੇ ਵੋਟਾਂ ਮੈਂ ਖੁਦ ਦੇਖੀਆਂ ਵਿਕਦੇ ਹੋਏ, ਠੱਪੇ ਲਾਉਂਦੇ ਨੇ ਇਹ ਲੋਕ ਨਾ, ਸਿਰਫ ਇੱਕ ਸ਼ਰਾਬ ਦੀ ਬੋਤਲ ਤੇ ਇੱਕ 500 ਦੇ ਪਿੱਛੇ ਆਪਣੇ 5 ਸਾਲ ਆਪਣੇ ਪੈਰਾਂ ਦੇ ਖੁਦ ਕੁਹਾੜਾ ਮਾਰਦੇ, ਫਿਰ ਪਿੱਟਦੇ ਨੇ ਵੀ ਸਾਡੇ ਬੱਚਿਆਂ ਨੌਕਰੀਆਂ ਮਿਲਦੀਆਂ, ਸਾਡਾ ਪੈਟਰੋਲ ਮਹਿੰਗਾ ਹੋ ਗਿਆ, ਸਾਡੀ ਚੀਨੀ ਮਹਿੰਗੀ ਹੋ ਗਈ। ਡਾਕਟਰ ਸਾਹਿਬ ਬਾਅਦ ਚੋਂ ਕਹਿਣ ਦਾ ਕਿਉਂ ਫਾਇਦਾ, ਪਹਿਲਾਂ ਆਪਾਂ ਆਪਣੇ ਪੂਰਨ ਤੇ ਉਤਰੀਏ ਨਾ।
ਇਹਨਾਂ ਨੇ ਸਾਡੀ ਮਤਲਬ ਕਹਿਣ ਤੋਂ ਕੀ ਹੈ ਨਾ, ਇਹਨਾਂ ਨੇ ਜਿਹੜੀ ਸਾਡੀਆਂ ਜ਼ਮੀਰਾਂ ਨੇ ਉਹ ਜ਼ੀਰੋ ਕਰਤੀਆਂ, ਸਾਨੂੰ ਲਿਮਟ ਕਰਤਾ, ਸਾਡੀ ਮਾਨਸਿਕਤਾ ਨੂੰ ਲਿਮਟ ਕਰਤਾ।
ਜੀ ਜੀ, ਖਰੀਦ ਲੀਆਂ, ਖਰੀਦ ਲੀਆਂ ਜੀ।
ਦਾਰੂ ਦੀ ਬੋਤਲ ਤੇ 500 ਰੁਪਏ ਤੇ ਅੱਧਾ ਕਿਲੋ ਮਾਹਾਂ ਦੀ ਦਾਲ ਤੇ ਇਹਨਾਂ ਚੀਜ਼ਾਂ ਤੇ ਸਾਨੂੰ ਇਹਨਾਂ ਨੇ ਲਿਆ ਕੇ ਖੜੇ ਕਰਤਾ।
ਹਾਂਜੀ, ਹਾਂ।
ਇਹ ਖੜੇ ਤਾਂ ਕਰਤਾ ਵੀ ਸਾਡੇ ਪੱਲੇ ਇਹਨਾਂ ਨੇ ਗਰੀਬੀ ਇੰਨੀ ਪਾਤੀ ਵੀ ਅਸੀਂ ਗਰੀਬੀ ਦੇ ਵਿੱਚ ਸਿਰਫ ਦੋ ਵਕਤ ਦੀ ਰੋਟੀ ਹੀ ਸਾਨੂੰ ਲੱਗਦਾ ਵੀ ਅਸੀਂ ਹੋ ਸਕਦਾ ਹੁਣ ਰੋਟੀ ਖਾ ਲਈ ਤੇ ਸ਼ਾਮ ਨੂੰ ਸਾਨੂੰ ਮਿਲੇ ਜਾਂ ਨਾ ਮਿਲੇ।
ਇੱਕ
ਸਾਡੇ ਹਾਲਾਤ ਇਹਨਾਂ ਨੇ ਲੀਡਰਾਂ ਨੇ ਸਾਰੀਆਂ ਪਾਰਟੀਆਂ ਨੇ ਇਹ ਕਰਤੇ। ਇਸ ਕਰਕੇ ਸਾਨੂੰ ਮਾਹਾਂ ਦੀ ਦਾਲ ਦੇਣ ਵਾਲਾ ਬੰਦਾ ਹੀ ਮਹਾਂਪੁਰਸ਼ ਲੱਗਣ ਲੱਗ ਗਿਆ।
ਹਾਂ,
ਮਤਲਬ ਇੱਥੇ ਤੇ ਹੀ ਅਸੀਂ ਗਿਰ
ਯਾਨੀ ਕਿ ਦੇਖੋ ਅੱਜ ਲੋਕਾਂ ਨੂੰ ਇਹ ਨਹੀਂ ਚਾਹੀਦਾ ਵੀ ਕੋਈ ਬੰਦਾ ਆਵੇ ਸਾਡੇ ਹੈ ਨਾ ਬੱਚਿਆਂ ਨੂੰ ਸਿੱਖਿਆ ਦੇ। ਕਿਉਂ ਡਾਕਟਰ ਸਾਹਿਬ ਦੇਖੋ ਤੁਸੀਂ ਪੜ੍ਹੇ ਲਿਖੇ ਬੰਦੇ ਹੋ ਤੇ ਜੇਕਰ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤਾਂ ਸਾਨੂੰ ਕਿਸੇ ਕੋਲ ਬਾਂਹ ਵੱਢਣ ਦੀ ਲੋੜ, ਸਾਡੇ ਬੱਚੇ ਬਾਹਰ ਕੈਨੇਡਾ ਅਮਰੀਕਾ ਤੋਂ ਵਾਪਸ ਨਹੀਂ ਆਉਣਗੇ, ਇੱਥੇ ਹੀ ਕੰਮ ਕਾਰ ਕਰ ਸਕਦੇ ਨੇ। ਇਹ ਨਾ ਤਾਂ ਸਾਨੂੰ ਸਿੱਖਿਆ ਮਿਲਦੀ ਹੈ, ਠੀਕ ਹੈ, ਬੇਰੁਜ਼ਗਾਰੀ ਸਾਡੇ ਦੇਸ਼ ਪਹਿਲਾਂ ਹੀ ਬਹੁਤ ਹੈ, ਤੇ ਫਿਰ ਜਿਹੜੀ ਸਰਕਾਰ ਅਸੀਂ ਬਣਾਉਂਦੇ ਹਾਂ ਉਹ ਕਹਿੰਦੇ ਜੀ ਖਜ਼ਾਨਾ ਹੈ ਹੀ ਨਹੀਂ, ਖਜ਼ਾਨਾ ਹੈ ਹੀ ਨਹੀਂ, ਖਜ਼ਾਨਾ ਹੈ ਹੀ ਨਹੀਂ। ਮੈਨੂੰ ਇੱਕ ਗੱਲ ਹੈਰਾਨਗੀ ਆਉਂਦੀ ਹੈ ਕਿ ਡਾਕਟਰ ਸਾਹਿਬ ਧਿਆਨ ਨਾਲ ਸੁਣਨਾ, ਮੈਂ ਨਾ 2 ਦਿਨ ਛੁੱਟੀ ਤੇ ਸੀ, ਮੈਂ ਅੰਬਾਲਾ ਸੀਗਾ, ਤੇ ਉੱਥੇ ਇੱਕ ਬੰਦੇ ਨੇ ਮੈਨੂੰ ਭਗਵੰਤ ਮਾਨ ਸਾਹਿਬ ਦਾ ਬਿਆਨ ਸੁਣਾਇਆ, ਮੈਂ ਹੈਰਾਨ ਹੋ ਗਿਆ। ਹਰਿਆਣਵੀ ਬੰਦਾ ਭਗਵੰਤ ਮਾਨ ਸਾਹਿਬ ਦਾ ਬਿਆਨ ਮੈਨੂੰ ਸੁਣਾ ਰਿਹਾ ਹੈ। ਕਹਿੰਦਾ, ਭਾਈ ਤੁਸੀਂ ਖਬਰਾਂ ਪੜ੍ਹਦੇ ਹੋ? ਕਹਿੰਦੇ, ਆਹ ਦੇਖੋ, ਮੈਂ ਲਾਈਕ ਕਰਦਾ ਇਹ ਬੰਦੇ ਨੂੰ। ਮੈਂ ਕਿਹਾ, ਸੁਣਾਓ। ਭਗਵੰਤ ਮਾਨ ਸਾਹਿਬ ਦਾ ਇੱਕ ਬੜਾ ਵਧੀਆ ਬਿਆਨ ਆਇਆ ਵੀ ਇਹ ਤਾਂ ਰੋਲਾ ਪਾਉਂਦੇ ਨੇ, ਖਜ਼ਾਨਾ ਦਾ ਹੈਗਾ। ਕਹਿੰਦੇ ਜੇ ਖਜ਼ਾਨਾ ਨਾ ਹੁੰਦਾ ਤਾਂ ਕਹਿੰਦੇ ਮੈਂ ਇੰਨੀਆਂ ਨੌਕਰੀ ਕਿੱਥੋਂ ਦੇ ਦਿੰਦਾ? ਯਾਨੀ ਕਿ ਅਸੀਂ ਕਹਿੰਦੇ ਉਹ ਜਿਹੜਾ ਥਰਮਲ ਪਾਵਰ ਖਰੀਦਿਆ, ਕਹਿੰਦੇ ਉਹ ਕਿੱਥੋਂ ਖਰੀਦ ਲੈਂਦੇ? ਕਹਿੰਦੇ ਇਹ ਸਭ ਢਕਮੰਜ ਕਰ ਰਹੇ ਨੇ। ਕਹਿੰਦੇ ਮੇਰੇ ਤੋਂ ਜਿੰਨਾ ਹੋ ਰਿਹਾ ਮੈਂ ਕਰ ਰਿਹਾ। ਕਹਿੰਦੇ ਪਰ ਜੇ ਮੈਂ ਕਰਦਾ ਤਾਂ ਕਹਿੰਦਾ ਫਿਰ ਇਹੀ ਗੱਲ ਆ ਗਈ ਕਿ ਕਹਿੰਦੇ ਫਿਰ ਇਹ ਅਫਵਾਹ ਫੈਲਾਉਂਦੇ ਨੇ ਵੀ ਤਾਂ ਪੰਜਾਬ ਬੰਬ ਹੈ ਜੀ, ਲੋਕਾਂ ਨੂੰ ਕਹਿੰਦੇ ਲੜਾਉਣ ਚਾਹੁੰਦੇ ਨੇ ਆਪ ਪਾਰਟੀ ਦੇ ਖਿਲਾਫ।
ਦੇਖੋ ਜੀ, ਇਹਨਾਂ ਨੂੰ ਤਾਂ ਮਤਲਬ ਇਹ ਹੈ ਵੀ ਜਦੋਂ ਦੇਸ਼ ਸਿਰ ਕਰਜ਼ਾ ਵਧੀ ਜਾਂਦਾ ਹੋਵੇ, 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਤਾਂ ਮਤਲਬ ਕੋਈ ਵੀ ਪਾਰਟੀ ਜਿਹੜੀ ਪੰਜਾਬ ਦਾ ਭਲਾ ਸੋਚਦੀ ਹੈ, ਸਭ ਤੋਂ ਪਹਿਲਾਂ ਤਾਂ ਉਹ ਕਰਜ਼ੇ ਬਾਰੇ ਸੋਚੇ ਵੀ ਪੰਜਾਬ ਸਿਰ ਕਰਜ਼ਾ ਨਾ ਚੜੇ।
ਹਾਂਜੀ, ਜੀ ਜੀ ਹਾਂਜੀ ਹਾਂਜੀ।
ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜੇ ਹੁਣ ਕਰਜ਼ਾ ਤਾਂ ਚੜ ਗਿਆ 4 ਲੱਖ ਕਰੋੜ, ਕੀ ਕਰੂਗਾ ਥਰਮਲ ਪਲਾਂਟ? ਤਾਂ ਕਹਿਣ ਤੋਂ ਭਾਵ ਇਹ ਹੈ ਵੀ ਸਾਨੂੰ ਖੋਲਣੇ ਚਾਹੀਦੇ ਨੇ ਸਿੱਖਿਆ ਸੰਸਥਾਵਾਂ। ਸਿੱਖਿਆ ਸੰਸਥਾਵਾਂ ਦਾ ਮੈਂ ਤੁਹਾਨੂੰ ਦੱਸਦਾ ਵੀ ਪਿੱਛੇ ਇਹਨਾਂ ਦਾ ਸੀਗਾ ਅਕਾਲੀਆਂ ਦਾ ਰਾਜ ਸੀ ਜਦੋਂ, ਉਦੋਂ 204 ਸਕੂਲ ਨੇ ਜਿਹੜੇ ਇਹਨਾਂ ਨੇ ਉਹ ਬੰਦ ਕਰੇ ਉਸ ਤੋਂ ਬਾਅਦ ਫਿਰ ਕਾਂਗਰਸ ਦੀ ਸਰਕਾਰ ਆ ਗਈ, ਕੈਪਟਨ ਸਾਹਿਬ, ਉਹਨਾਂ ਨੇ 1309 ਬੰਦ ਕਰੇ।
ਜੀ।
ਅਸੀਂ ਤਾਂ ਆਪਣੀ ਸਾਡੀ ਪਾਰਟੀ ਨੇ ਤਾਂ ਹਲੇ 17 ਕੀਤੇ ਨੇ ਤੇ 25-30 ਸਕੂਲ ਮੌਜੂਦਾ ਇਹ ਜਿਹੇ ਨੇ ਵੀ ਜਿੱਥੇ ਕੋਈ ਸਟੂਡੈਂਟ ਹੀ ਨਹੀਂ ਹੈਗਾ ਪੜਨ ਵਾਲਾ।
ਕੀ ਬਾਤ ਹੈ ਜੀ, ਬਹੁਤ ਵਧੀਆ ਪੰਜਾਬ ਦੇ ਹਾਲ ਨੇ।
2000 ਸਕੂਲ ਇਹੋ ਜਿਹਾ ਜਿਹਦੇ ਵਿੱਚ ਇੱਕ ਟੀਚਰ ਹੈ। ਕਈ ਸਕੂਲ ਇਹੋ ਜਿਹੇ ਨੇ, ਸੈਂਕੜੇ ਸਕੂਲ ਇਹੋ ਜਿਹੇ ਨੇ ਜਿੱਥੇ ਪ੍ਰਿੰਸੀਪਲ ਨਹੀਂ ਸੈਂਕੜੇ ਸਕੂਲ ਇਹੋ ਜਿਹੇ ਨੇ ਜਿੱਥੇ ਸਪੈਸ਼ਲਿਸਟ ਕਾਸੇ ਦਾ ਮਾਸਟਰ ਹੀ ਨਹੀਂ ਹੈਗਾ।
ਜੀ।
ਮਤਲਬ ਜਿਹੜੀ ਵਿੱਦਿਆ ਦੇ ਹਾਲਾਤ ਨੇ ਉਹ ਬਹੁਤ ਮਾੜੇ ਨੇ। ਆਪਾਂ ਇਕੱਲੇ ਮਾਹਾਂ ਦੀ ਦਾਲ ਤੇ ਜਾਂ ਬਿਜਲੀ ਤੇ ਜਾਂ ਇਸ ਚੀਜ਼ ਤੇ ਜਾਂ ਇਹਨਾਂ ਚੀਜ਼ਾਂ ਤੇ ਸਾਨੂੰ ਖੜਨ ਦੀ ਲੋੜ ਨਹੀਂ, ਕਿਉਂਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਸਾਡੇ ਕੋਲੇ ਦੋ ਪਲਾਨ ਰਹਿ ਗਏ।
ਹਾਂਜੀ।
ਇੱਕ ਤਾਂ 27 ਦਾ, ਇੱਕ 32 ਦਾ ਕਿਉਂਕਿ ਉਸ ਤੋਂ ਬਾਅਦ ਤਾਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਨਾ ਬਾਜਵਾ ਨਾ ਕੋਈ ਬੇਬਾਜਵਾ, ਇੱਥੇ ਕੋਈ ਯਾਦਵ ਬਣੂਗਾ ਪ੍ਰਵਾਸੀ।
ਜੀ। ਸਹੀ ਕਹਿ ਰਹੇ ਹੋ।
ਹਾਲਾਤ ਤਾਂ ਇੱਥੇ ਪਹੁੰਚੇ ਖੜੇ ਨੇ।
ਸਹੀ
ਇਹ ਮਤਲਬ ਸਿੱਟਾਂ ਸਿੱਟਾਂ ਖੇਲੀ ਜਾਂਦੇ ਨੇ। ਕਦੇ ਹੁਣ ਦੂਜਾ ਦੂਜੇ ਦੀ ਹਮਾਇਤ ਤੇ ਆ ਗਿਆ, ਉਹ ਸਰਕਾਰ ਵਾਲੇ ਖਿਲਾਫ ਬਿਆਨ ਦੇਣ ਲੱਗ ਗਿਆ। ਮਤਲਬ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਨੇ ਨਾ, ਇਹਨਾਂ ਚੀਜ਼ਾਂ ਨੂੰ ਸਾਈਡ ਤੇ ਕਰਕੇ ਪੰਜਾਬ ਦੇ ਭਲੇ ਵਾਸਤੇ ਗੱਲ ਸੋਚਣ। ਉਹ ਜਦੋਂ ਸਮਾਂ ਲੰਘ ਗਿਆ ਫੇਰ ਪੰਜਾਬ ਦੇ ਪੱਲੇ ਤੇ ਇਹਨੇ ਲੀਡਰਾਂ ਦੇ ਪੱਲੇ ਕੱਖ ਨਹੀਂ ਰਹਿਣਾ। ਇਹਨਾਂ ਕੋਲੇ ਇੰਨੀ ਸ਼ਕਤੀ ਨਹੀਂ ਹੋਣੀ ਵੀ ਉਹ ਜਾਦਵਾਂ ਦੀ ਜਾਂ ਪ੍ਰਵਾਸੀਆਂ ਦੀ ਡਾਂਗ ਮੂਹਰੇ ਇਹ ਆਪਦਾ ਕੋਈ ਬੋਲ ਕੱਢ ਜਾਣਗੇ। ਠੀਕ ਹੈ, ਇਹ ਤਾਂ ਡਾਂਗ ਆਪਣੇ ਲੋਕਾਂ ਤੇ ਹੁਣ ਭਰਾਈ ਜਾਂਦੇ ਨੇ, ਚੱਲੀ ਜਾਂਦੀ ਹੈ, ਇਹ ਬਹੁਤਾ ਚਿਰ ਨਹੀਂ ਚੱਲਣੀ। ਉਸ ਤੋਂ ਬਾਅਦ ਕੁਝ ਸਮੇਂ ਬਾਅਦ ਡਾਂਗ ਇਹਨਾਂ ਲੀਡਰਾਂ ਤੇ ਵੀ ਚੱਲੂਗੀ, ਉਦੋਂ ਫਿਰ ਇਹ ਪਛਤਾਉਣਗੇ।
ਸਹੀ ਗੱਲ, ਸਹੀ ਗੱਲ, ਤੁਸੀਂ ਸਹੀ ਤਰ੍ਹਾਂ ਦਿੱਤਾ। ਮੈਂ ਇੱਕ ਉਦਾਹਰਨ ਵੀ ਦੇ ਦਿੰਦਾ ਕਿ ਤੁਹਾਨੂੰ ਯਾਦ ਹੋਣਾ ਕਿ ਜਦੋਂ ਦੀ ਸਰਕਾਰ ਬਣੀ ਹੈ, ਠੀਕ ਹੈ, ਨੌਕਰੀ ਦਿੱਤੀ ਗਈ ਸੀ, ਮੰਨਦੇ ਹਾਂ, ਪਰ ਡਾਕਟਰ ਸਾਹਿਬ ਉਰੇ ਨਾ 100 ਚੋਂ 77 78% ਹੈ ਜੋ ਸ਼ਰਮਾ ਜੀ ਨੇ ਮੈਨੂੰ ਅੰਕੜੇ ਦਿੱਤੇ ਸੀ, ਮੇਰੇ ਕੋਲ ਰਿਟਨ ਹੈ, ਵੀ ਉਹ ਸਾਰੇ ਪ੍ਰਵਾਸੀ ਭਰਤੀ ਕੀਤੇ ਗਏ ਨੇ। ਔਰ ਤੁਹਾਨੂੰ ਦੱਸ ਦੇਣਾ, ਉਹ ਮੈਂ ਇਹ ਗੱਲ ਕਹਿਣਾ ਚਾਹੁੰਦਾ ਪਰ ਮੈਂ ਕਹਿ ਦਿੰਦਾ ਕਿ ਸ਼ਰਮਾ ਜੀ ਇੱਥੇ ਆਪਣੇ ਜੌਬ ਕਰਦੇ ਸੀ ਨਾ, ਸ਼ਰਮਾ ਜੀ ਨੂੰ ਕੱਢ ਦਿੱਤਾ ਤਾਂ ਗਿਆ ਕਿਉਂਕਿ ਉੱਥੇ ਪ੍ਰਵਾਸੀ ਬੰਦੇ ਫਿੱਟ ਕੀਤੇ ਗਏ। ਦੇਖੋ, ਔਰ ਬੜੀ ਯਾਨੀ ਬੜੀ ਗਲਤ ਗੱਲ ਹੈ ਇਹ। ਤੁਸੀਂ ਸਹੀ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਫਿਰ ਯੂਪੀ ਦੇ ਵਾਂਗ ਯਾਦਵ ਵੀ ਮੁੱਖ ਮੰਤਰੀ ਹੋਏਗਾ ਔਰ ਪੰਜਾਬੀ ਦਾ ਦਿਖਣਗੇ ਹੀ ਨਹੀਂ। ਸਹੀ ਕਹਿਣਾ ਮੈਂ ਤੁਹਾਨੂੰ?
ਹਾਂਜੀ, ਗੱਲ ਮੈਂ ਗਲਤ ਤਾਂ ਕਹਿੰਦੇ ਹੀ ਨਹੀਂ ਹੁੰਦਾ, ਜਿਹੜਾ ਉਸ ਸਾਹਮਣੇ ਦੀਂਦਾ ਉਹੀ ਕਹਿੰਦੇ, ਇਹ ਤਾਂ ਫੱਟੇ ਤੇ ਲਿਖਿਆ ਪਿਆ ਜੀ। ਇਹਨਾਂ ਨੂੰ ਨਹੀਂ ਦੀਂਦਾ, ਇਹਨਾਂ ਦੇ ਮੂਹਰੇ ਸੱਤਾ ਤੇ ਗੱਡੀਆਂ ਦੀ ਚਕਾਚੌਂਧ ਤੇ ਸਿਕਿਉਰਿਟੀ ਦਿੰਦੀ ਹੈ ਇਹਨਾਂ ਨੂੰ, ਉਹਦਾ ਪਰਦਾ ਹੈ। ਆਪਣੇ ਮੂਹਰੇ ਇਹ ਚੀਜ਼ ਹੈ ਨਹੀਂ, ਆਪਾਂ ਨੂੰ ਕੰਧ ਤੇ ਲਿਖਿਆ ਸਾਹਮਣੇ ਦਿਖੀ ਜਾਂਦਾ।
ਹਾਂ,
ਆਉਣ ਵਾਲਾ ਸਮਾਂ ਜਿਹੜਾ ਉਹ ਇਹਨਾਂ ਵਾਸਤੇ ਵੀ ਉਨਾ ਹੀ ਭਿਆਨਕ ਹੈ ਜਿੰਨਾ ਪਬਲਿਕ ਵਾਸਤੇ ਹੈ। ਤੇ ਦੇਖਦੇ ਹਾਂ ਫਿਰ ਮੂਹਰੇ ਕੀ ਬਣਦਾ, ਉਦੋਂ ਇਹਨਾਂ ਕੋਲੇ ਪਛਤਾਵੇ ਤੋਂ ਸਿਵਾਏ ਹੋਰ ਕੁਝ ਨਹੀਂ ਰਹਿਣਾ। ਆਪਾਂ ਹਜੇ ਵੀ ਸਮਾਂ ਹੈ, ਜੇ ਕੋਈ ਸੰਭਲਦਾ ਹੈ ਗੱਲ ਤਾਂ ਸੰਭਾਲ ਲੈਣ, ਕਿਉਂਕਿ ਯੋਗਤਾ ਪ੍ਰਵਾਸੀ ਫੇਰ ਭਰਤੀ ਹੁੰਦੇ ਨੇ ਜੀ, ਉਹਨਾਂ ਦੀ ਯੋਗਤਾ ਵੱਧ ਹੁੰਦੀ ਹੈ ਜੇ ਯੋਗਤਾ ਨਹੀਂ, ਸਾਡਾ ਸਿਸਟਮ ਖਰਾਬ ਹੈ ਮੈਂ ਤੁਹਾਨੂੰ ਦੱਸਦਾ, ਯੂਪੀ ਦੇ ਵਿੱਚ ਵੀ ਇੱਕ ਦੋ ਮੈਂ ਦੱਸ ਸਕਦਾ ਵੀ ਜਿਨ੍ਹਾਂ ਨੂੰ IAS ਦੀ ਫੈਕਟਰੀ ਕਿਹਾ ਜਾਂਦਾ ਹੈ ਬਿਹਾਰ ਦੇ ਵਿੱਚ ਵੀ ਇੱਕ ਸਟੇਸ਼ਨ ਇਹੋ ਜਿਹਾ ਜਿੱਥੇ IAS ਤੇ IPS ਦੀ ਫੈਕਟਰੀ ਕਿਹਾ ਜਾਂਦਾ ਹੈ।
ਜੀ। ਜੀ ਜੀ। ਜੀ।
ਸਾਰਾ 150 ਦਾ ਘਰ ਹੈ ਉਸ ਪਿੰਡ ਦਾ, 60-65 ਬੰਦੇ IAS ਤੇ IPS ਨੇ ਉਹਨਾਂ ਥਾਵਾਂ ਦੇ ਉੱਤੇ ਜਾ ਕੇ ਪਤਾ ਕਰਨਾ ਚਾਹੀਦਾ ਵੀ ਉਹਨਾਂ ਦਾ ਸਿੱਖਿਆ ਦਾ ਕੀ ਸਟੈਂਡਰਡ ਹੈ, ਉਹ ਸਿੱਖਿਆ ਕਿਵੇਂ ਪ੍ਰਾਪਤ ਕਰਦੇ ਨੇ, ਕਿਵੇਂ ਇਸ ਤਰ੍ਹਾਂ ਇਹਨਾਂ ਚੀਜ਼ਾਂ।
ਜੀ।
ਅਸੀਂ ਤਾਂ ਪਹਾੜਾਂ ਵਾਲੇ ਪਾਸੇ ਤੁਰੇ ਫਿਰਦੇ ਹਾਂ, ਸਾਨੂੰ ਤਾਂ ਉਧਰਲੇ ਪਾਸੇ ਧਿਆਨ ਦੇਣ ਦੀ ਲੋੜ ਹੈ। ਜਿਹੜੇ ਪਿੰਡ ਜਾਂ ਜਿਹੜੇ ਸ਼ਹਿਰ ਤਰੱਕੀ ਕਰ ਗਏ ਉੱਥੇ ਯਾਤਰਾ ਕਰਨ ਦਾ ਫਾਇਦਾ ਹੁੰਦਾ ਹੈ, ਉੱਥੋਂ ਪਤਾ ਲੱਗੇ ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਤਰੱਕੀ ਕਰ ਸਕੇ। ਪਰ ਗੱਲ ਕਰ ਸਾਡੇ ਧਾਰਮਿਕ ਲੋਕ ਤੇ ਸਾਡੇ ਜਿਹੜੇ ਬਾਬੇ ਹੋਰ ਨੇ, ਮਤਲਬ ਸਿਆਸੀ ਲੋਕ ਨੇ, ਇਹ ਸਾਨੂੰ ਕਦੇ ਨਹੀਂ ਚਾਹੁੰਦੇ ਹੁੰਦੇ ਵੀ ਇਹ ਲੋਕ
ਆਮ ਲੋਕ ਅੱਗੇ ਆਣ। ਸਹੀ ਗੱਲ, ਆਮ ਲੋਕ ਅੱਗੇ ਆਣ, ਕਿਉਂਕਿ ਪਤਾ ਇਹਨਾਂ ਨੂੰ ਜੇ ਆਮ ਲੋਕ ਤੁਹਾਡੇ ਮੇਰੇ ਅੱਗੇ ਆ ਗਿਆ ਤਾਂ ਫਿਰ ਇਹਨਾਂ ਦੀ ਵੈਲਿਊ ਕੀ ਰਹਿ ਜਾਏਗੀ? ਇਹਨਾਂ ਨੂੰ ਡਾਕਟਰ ਸਾਹਿਬ ਪੁੱਛਿਆ ਕੌਣ? ਡਾਕਟਰ ਸਾਹਿਬ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ ਆਪਣੇ ਲੋਕ ਦਰਸ਼ਕਾਂ ਨੂੰ ਜਿਹੜੇ ਤੁਹਾਨੂੰ ਵੀ ਦੇਖਦੇ ਆ, ਸਾਰੇ ਆਪਣੇ ਚਾਹੁੰਦੇ ਆ, ਉਹਨਾਂ ਨੂੰ ਕੀ ਇੱਕ ਮੈਸੇਜ ਦਿਓ ਵਧੀਆ ਜਾਂ ਚੈਨਲ ਵੱਲੋਂ ਕਿ ਆਪਣੇ ਬੱਚਿਆਂ ਨੂੰ ਕੀ ਸਮਝਾਉਣ, ਕਿਵੇਂ ਪੜ੍ਹਾਉਣ, ਕੀ ਕੁਝ ਕਰਨ? ਦੇਖੋ,
ਮੈਸੇਜ ਤਾਂ ਇਹ ਹੈ ਜੀ, ਦੇਖੋ ਸਿਆਸੀ ਲੀਡਰਾਂ ਮਗਰ ਲੱਗ ਕੇ ਪਾਰਟੀਬਾਜ਼ੀ ਤੋਂ ਉੱਪਰ ਹੋ। ਇਹ ਲੋਕ ਪਹਿਲੀ ਗੱਲ ਤਾਂ ਇੱਕ ਦੂਜੇ ਦੇ ਰਿਸ਼ਤੇਦਾਰ ਨੇ, ਭੈਣ ਭਣੋਈਏ ਹੁੰਦੇ ਨੇ, ਆਪਾਂ ਨੂੰ ਇਹ ਮਤਲਬ ਲੜਾ ਕੇ ਮਰਵਾ ਦਿੰਦੇ ਨੇ, ਆਪਾਂ ਜੇਲ੍ਹਾਂ ਦੀਆਂ ਰੋਟੀਆਂ ਖਾਂਦੇ ਆ, ਇਹ ਭੋਗਾਂ ਤੇ ਬੈਠ ਕੇ ਇਕੱਠੀਆਂ ਚਾਹ ਦੀਆਂ ਚੁਸਕੀਆਂ ਲੈਂਦੇ ਨੇ।
ਸਹੀ ਗੱਲ।
ਇਹਨਾਂ ਚੀਜ਼ਾਂ ਤੋਂ ਸੰਕੋਚ ਕਰੋ ਤੇ ਆਪਣੇ ਪਿੰਡ ਦੀ ਸਫਾਈ, ਸਿਹਤ ਤੇ ਸਿੱਖਿਆ, ਇਹਦੇ ਵੱਲ ਖਾਸ ਧਿਆਨ ਦਿਓ। ਲੋਕਾਂ ਨੂੰ ਜਥੇਬੰਦੀਆਂ ਬਣਾ ਕੇ, ਲੋਕਾਂ ਨੂੰ ਕਮੇਟੀਆਂ ਬਣਾ ਕੇ ਜਿਹੜਾ ਸਕੂਲਾਂ ਦਾ ਅਰਥਚਾਰਾ ਹੈ, ਸਕੂਲਾਂ ਦਾ ਸਿਸਟਮ ਹੈ, ਪੜ੍ਹਾਈ ਦਾ ਸਿਸਟਮ ਹੈ, ਉਹ ਮਤਲਬ ਚੇਂਜ ਕਰਨਾ ਪਊਗਾ। ਸਰਕਾਰਾਂ ਨੂੰ ਸਿਲੇਬਸ ਚੇਂਜ ਕਰਨੇ ਪੈਣਗੇ, ਉਹ ਨਹੀਂ ਕਰਦੀਆਂ।
ਇਹ ਲੋਕਾਂ ਨੂੰ ਕਰਨੇ ਪੈਣਗੇ ਹੱਲ, ਕਿਉਂਕਿ ਜਿਵੇਂ ਹੁਣ ਤੁਸੀਂ ਲਾਓ ਜੀ ਇੱਕ ਫਿਰੋਜ਼ਪੁਰ ਦੀ ਘਟਨਾ ਹੈ, ਲੋਕਾਂ ਨੇ ਗੱਡੀਆਂ ਭੰਨੀਆਂ ਨੇ ਉੱਥੇ। ਮੈਂ ਗੱਡੀਆਂ ਭੰਨਣ ਦਾ ਪੱਖ ਨਹੀਂ ਕਰਦਾ, ਪਰ ਮੈਂ ਕਹਿੰਦਾ ਵੀ ਲੋਕਾਂ ਨੇ ਫੈਸਲਾ ਆਪਦੇ ਹੱਥ 'ਚ ਲਿਆ। ਲੋਕਾਂ ਨੂੰ ਲੰਘਣ ਨੂੰ ਰਸਤੇ ਨਹੀਂ ਛੱਡਦੇ ਗੱਡੀਆਂ ਵਾਲੇ, ਰਾਤ ਨੂੰ ਗੱਡੀਆਂ ਖੜਾ ਕੇ ਆਪਦੀਆਂ ਤੁਰ ਜਾਂਦੇ ਨੇ। ਉਹ ਕੁਝ ਲੋਕਾਂ ਨੇ ਹਿੰਮਤ ਕੀਤੀ ਹੈ, ਇਸ ਤਰ੍ਹਾਂ ਕਰਨਾ ਪੈਣਾ ਆ ਲੋਕਾਂ ਨੂੰ। ਸਾਰੇ ਕਾਨੂੰਨ, ਲੋਕਾਂ ਨੂੰ ਸਾਰੇ ਕਾਇਦੇ ਕਾਨੂੰਨ ਨੇ ਜਿਹੜੇ ਲੋਕ ਸਹੂਲਤਾਂ ਚੰਗਾ ਪਾਸੇ ਵਾਲੇ ਸਾਈਡ ਇਫੈਕਟ ਵਾਲੇ ਤੋਂ ਰਹਿਤ ਨੇ ਜਿਹੜੇ, ਉਹ ਕੰਮ ਲੋਕਾਂ ਨੂੰ ਆਪ ਕਰਨੇ ਪੈਣਗੇ। ਜਿੰਨਾ ਚਿਰ ਲੋਕ ਆਪਦੇ ਹੱਥ ਆਪਦੇ ਮੁਤਾਬਕ ਖਾਪ ਪੰਚਾਇਤਾਂ ਬਣਨਗੀਆਂ ਇੱਥੇ, ਜਿਵੇਂ ਹਰਿਆਣੇ ਦੇ ਵਿੱਚ ਨੇ, ਖਾਪ ਪੰਚਾਇਤਾਂ ਬਣਾ ਕੇ ਉਹਨਾਂ ਦੇ ਮੁਤਾਬਕ, ਉਹਨਾਂ ਲੋਕਾਂ ਦੇ ਕਹਿਣ ਦੇ ਮੁਤਾਬਕ ਸਾਡੀ ਸਿੱਖਿਆ ਸੰਸਥਾਵਾਂ ਨੇ ਜਿਹੜੀਆਂ ਉਹ ਤਰੱਕੀ ਕਰਨ, ਫਿਰ ਬੱਚੇ ਸਾਡੇ ਪੜ੍ਹਨਗੇ, ਪੜ੍ਹ ਕੇ ਸਾਡੀ ਗਰੀਬੀ ਕੰਗਾਲੀ ਤੇ ਇਸ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਜੇ ਕਹੀਏ ਵੀ ਮਾਹਾਂ ਦੀ ਦਾਲ ਲੈ ਕੇ ਜਾਂ ਆਹ ਚੀਜ਼ ਕਾਂਗਰਸ ਨੇ ਫ੍ਰੀ ਦੇਤੀ, ਆਹ ਚੀਜ਼ ਫ੍ਰੀ ਦੇਤੀ, ਇਹਦੇ ਨਾਲ ਸਾਡੇ ਬੇੜੇ ਪਾਰ ਹੋ ਜਾਣਗੇ, ਇਹ ਕਿਤੇ ਚਿੱਤ ਵੀ ਨਹੀਂ ਹੋ ਸਕਦਾ।
ਡਾਕਟਰ ਸਾਹਿਬ, ਇੱਕ ਅਪਡੇਟ ਆ ਗਈ ਹੈ, 2 ਵਜੇ, ਯਾਨੀ ਕਿ 2 ਵਜੇ ਤੋਂ ਪਹਿਲਾਂ ਪੇਸ਼ ਕੀਤਾ ਜਾਏਗਾ ਅਦਾਲਤ ਵਿੱਚ। ਔਰ ਜੋ ਕਿਹਾ ਗਿਆ ਹੈ ਅਫਸਰ ਵੱਲੋਂ ਵੀ ਅਸੀਂ ਯਾਨੀ ਇੱਕ ਵਾਰ ਡਾਕਟਰ ਸਾਹਿਬ ਸਮਝ ਨਹੀਂ ਆ ਰਹੀ, ਤੁਸੀਂ ਕਲੀਅਰ ਕਰੋ। ਇੱਕ ਵਾਰ ਤਾਂ ਉਹ ਕਹਿ ਰਹੇ ਨੇ ਵੀ ਇਹਨਾਂ ਨੇ ਬਿਆਨ ਦਿੱਤਾ ਸੀ, ਅਫਵਾਹ ਸੀ, ਤੇ ਦੂਜੇ ਪਾਸੇ ਉਹ ਕਹਿ ਰਹੇ ਰਿਮਾਂਡ ਲੈ ਕੇ ਹੋਰ ਖੁਲਾਸੇ ਕਰਾਂਗੇ। ਫਿਰ ਰਿਮਾਂਡ ਕਿਉਂ ਮੰਗ ਰਹੇ ਹੋ? ਕਾਹਦੇ ਖੁਲਾਸੇ ਕਰਨੇ ਆ?
ਉਹ ਦੇਖੋ ਜੀ, ਐ ਨਹੀਂ, ਇਹ ਬਸ ਹੁਣ ਸਿੱਟਾਂ ਸਿੱਟਾਂ ਖੇਡਣਗੇ, ਹੋਰ ਕੁਛ ਨਹੀਂ। ਇਹਨਾਂ ਦੀਆਂ ਗੱਲਾਂ ਦੇ ਵਿੱਚ, ਕਿਸੇ ਦੀ ਗੱਲ ਦੇ ਵਿੱਚ ਕੱਖ ਨਹੀਂ ਹੈਗਾ। ਤੇ ਲੋਕਾਂ ਨੂੰ ਆਪ ਸੋਚਣਾ ਚਾਹੀਦਾ, ਇਹਨਾਂ ਪਿੱਛੇ ਲੜਾਈ ਨਾ ਕਰਨ ਲੱਗ ਜਾਣ ਡਾਂਗੋ ਡਾਂਗੀ, ਕਿਉਂਕਿ ਸਰਕਾਰਾਂ ਤੇ ਵਿਰੋਧੀ ਧਿਰਾਂ ਲੋਕਾਂ ਨੂੰ ਪਹਿਲਾਂ ਹੀ ਆਪਸ ਦੇ ਵਿੱਚ ਬਹੁਤ ਲੜਾਈ ਜਾਂਦੀਆਂ ਨੇ, ਕੋਈ ਨਸ਼ੇ ਦੇ ਨਾਂ ਤੇ, ਕੋਈ ਸ਼ਰਾਬ ਦੇ ਨਾਂ ਤੇ, ਕੋਈ ਨੌਕਰੀ ਦੇ ਨਾਂ ਤੇ, ਕੋਈ ਰਾਹ ਦੇ ਨਾਂ ਤੇ, ਕੋਈ ਸੜਕ ਦੇ ਨਾਂ ਤੇ। ਲੋਕ ਆਪਸ 'ਚ ਬਹੁਤ ਜ਼ਿਆਦਾ ਅੱਡੋ ਫਾਟੀ ਹੋਏ ਪਏ ਨੇ। ਕੋਸ਼ਿਸ਼ ਕਰੋ ਵੀ ਭਾਈਚਾਰਾ ਕਾਇਮ ਰੱਖ ਕੇ ਆਪਣੇ ਦੇਸ਼ ਦੀ ਸੇਵਾ ਕਰੋ, ਦੇਸ਼ ਦੇ ਸਕੂਲ ਵਧੀਆ ਹੋਣ, ਆਪਣੇ ਬੱਚੇ ਸਹੀ ਹੋਣ, ਇੱਧਰਲੇ ਪਾਸੇ ਧਿਆਨ ਦਈਏ, ਲੜਾਈਆਂ ਵਾਲੇ ਪਾਸੇ ਕੁਛ ਨਹੀਂ ਰੱਖਿਆ ਹੋਇਆ। ਇਹਨਾਂ ਕੋਲੇ ਸਿਰਫ ਕੰਮ ਇਹ ਹੁੰਦਾ ਹੈ, ਜਦੋਂ ਕੋਈ ਤਰੱਕੀ ਨਾ ਕਰ ਸਕਦੇ ਹੁਣ ਸਰਕਾਰਾਂ, ਵਿਰੋਧੀ ਸਰਕਾਰ ਆਪਦੇ ਕੰਮ 'ਚ ਫੇਲਰ ਹੈ ਤੇ ਵਿਰੋਧੀ ਧਿਰ ਆਪਦੀ ਵਿਰੋਧੀ ਭੂਮਿਕਾ ਨਿਭਾਉਣ ਦੇ ਵਿੱਚ ਫੇਲਰ ਹੈ। ਇਸ ਕਰਕੇ ਇਹ ਸਿਰਫ ਇਸ ਨੂੰ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਇਹ ਇੱਕ ਜਰੀਆ ਵਰਤ ਰਹੇ ਨੇ, ਇਦੋਂ ਵੱਧ ਹੋਰ ਕੁਛ ਨਹੀਂ।
ਡਾਕਟਰ ਸਾਹਿਬ, ਇੱਕ ਮੇਨ ਸਵਾਲ ਦਾ ਜਵਾਬ ਦਿਓ, ਮੈਂ ਤੁਹਾਨੂੰ ਜ਼ਿਆਦਾ ਤੰਗ ਨਹੀਂ ਕਰਦਾ ਕਿ ਤੰਗ ਮੈਂ ਸ਼ਾਮੀ ਕਰਾਂਗਾ, ਬਹੁਤ ਜ਼ਿਆਦਾ ਕਰਾਂਗਾ ਮੈਨੂੰ, ਪਰ ਇੱਕ ਗੱਲ ਦਾ ਹੁਣੇ ਜਵਾਬ ਦਿਓ ਵੀ ਜੋ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ, ਕਿ ਇਹ ਬਿਆਨ ਦੇਣਾ ਚਾਹੀਦਾ ਸੀ? ਜੋ ਦੇਖੋ ਐਜ਼ ਏ ਏਜ ਫੈਕਟਰ ਲਾ ਲਓ, ਹੈ ਨਾ, ਵਧੀਆ ਉਹਨਾਂ ਦੀ ਪਰਸਨੈਲਿਟੀ ਹੈ, ਅੱਜ ਤੱਕ ਕਦੇ ਐਵੇਂ ਦਾ ਬਿਆਨ ਆਇਆ ਨਹੀਂ। ਮੈਂ ਹੈਰਾਨ ਆ ਵੀ ਪ੍ਰਤਾਪ ਸਿੰਘ ਬਾਜਵਾ ਵੀ ਅਜਿਹਾ ਕੰਮ ਕਰ ਸਕਦੇ ਨੇ। ਇਹ ਮੈਂ ਨਹੀਂ, ਇਹ ਦੇਖੋ, ਇਹ ਕਈ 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 ਬੰਦਿਆਂ ਦਾ ਮੈਨੂੰ ਮੈਸੇਜ ਆ ਗਿਆ, ਕਈ ਉਹਨਾਂ ਜਿਹੜੇ ਸ਼ੁਭਚਿੰਤਕ ਨੇ ਉਹ ਨਾਰਾਜ਼ ਹੋ ਗਏ ਨੇ ਪ੍ਰਤਾਪ ਸਿੰਘ ਬਾਜਵਾ ਤੋਂ।
ਦੇਖੋ, ਇਹ ਜਨਤਕ ਨਹੀਂ ਕਰਨਾ ਸੀ। ਜੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਗੱਲ ਲੱਗਦੀ ਸੀ ਜਾਂ ਉਹਨਾਂ ਦਾ ਸੋਰਸ ਸੀ, ਉਹਨਾਂ ਨੂੰ ਪਤਾ ਲੱਗ ਗਿਆ ਸੀ, ਉਹਨਾਂ ਨੇ ਮਾਨ ਸਾਹਿਬ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਸੀ। ਬਾਈ ਸੂਈਏ, ਮਤਲਬ ਬਿਨਾਂ ਪ੍ਰੈਸ ਚ ਆਏ ਤੋਂ ਉਹਨਾਂ ਨਾਲ ਗੱਲ ਕਰਦੇ, ਉਹਨਾਂ ਤੋਂ ਸਪੈਸ਼ਲ ਟਾਈਮ ਮੰਗਦੇ। ਇਹੀ ਜੀ ਕੋਈ ਗੱਲ ਨਹੀਂ ਸੀ ਵੀ ਮਾਨ ਸਾਹਿਬ ਬਾਜਵਾ ਨੂੰ ਟਾਈਮ ਨਾ ਦਿੰਦੇ, ਇਹ ਕੋਈ ਹੈ ਨਹੀਂ ਸੀ ਇਹੀ ਜੀ। ਮਤਲਬ ਇਹ ਜਨਤਕ ਜਿਹੜੀ ਆ ਫਿੱਟ ਲਾਹਨਤਾਂ ਲੈਣ ਦੇ ਬਾਰੇ ਆਂਦਾ ਨਾ, ਇਹ ਪ੍ਰਮਾਤਮਾ ਨੇ ਇਹਨਾਂ ਤੋਂ ਕਹਾਇਆ, ਹੋਰ ਇਦੂੰ ਵੱਧ ਕੁਛ ਨਹੀਂ।
ਮੇਰੇ ਕੋਲ ਡਾਕਟਰ ਸਾਹਿਬ ਇੱਕ ਮੈਸੇਜ ਆ ਗਿਆ WhatsApp ਤੇ, ਉਹਨਾਂ ਦੇ ਕਿਸੇ ਚਹੇਤੇ ਦਾ, ਉਹ ਆਪਣਾ ਲਾਈਵ ਦੇਖ ਰਹੇ ਨੇ, ਗੁਰਜੰਟ ਸਿੰਘ ਨੇ ਕੋਈ ਫਰੀਦਕੋਟ ਤੋਂ, ਉਹ ਕਹਿ ਰਹੇ ਨੇ ਵੀ ਭਾਈ ਸਾਹਿਬ ਚਲੋ, ਕਹਿੰਦੇ ਬਾਜਵਾ ਸਾਹਿਬ ਦਾ ਮੈਂ ਫੈਨ ਆ ਤੇ ਕਹਿੰਦੇ ਭਗਵੰਤ ਮਾਨ ਨੇ ਨਿੱਜੀ ਰੰਜਿਸ਼ ਕੱਢੀ ਹੈ, ਉਹਨਾਂ ਦੇ ਪਰਚਾ ਖੁਦ ਕਰਵਾਇਆ। ਦੇਖੋ, ਇਹ ਇਹਨਾਂ ਨੂੰ ਜਵਾਬ ਤੁਸੀਂ ਦੋਗੇ ਕਿ ਮੈਂ ਦਵਾਂ?
ਦੇਖੋ ਜੀ, ਨਿੱਜੀ ਰੰਜਿਸ਼ ਨੂੰ ਇਹਨਾਂ ਦਾ ਗੋਲੀਆਂ ਦਾ ਰੌਲਾ ਸੀਗਾ ਵੀ ਭਾਈ ਗੋਲੀਆਂ ਖੇਡਦੇ ਖੋਹ ਲਈਆਂ। ਕਹਿਣ ਦਾ ਭਾਵ ਕੋਈ ਉਹ ਨਹੀਂ, ਇਹ ਤਾਂ ਦੇਸ਼ ਦੀ ਸੁਰੱਖਿਆ ਦਾ ਮਸਲਾ ਆ ਗਿਆ। ਇਸ ਗੱਲ ਨੂੰ ਸਮਝਣਾ ਪੈਣਾ ਆਪਾਂ ਨੂੰ। ਬਾਜਵਾ ਸਾਹਿਬ ਨੂੰ ਜੇ ਇਸ ਤਰ੍ਹਾਂ ਦੀ ਕੋਈ ਰਿਪੋਰਟ ਹੈਗੀ ਸੀ ਤਾਂ ਜਨਤਕ ਨਹੀਂ ਕਰਨੀ ਸੀ, ਮਤਲਬ ਖੁਫੀਆ ਤੌਰ ਦੇ ਉੱਤੇ ਸਰਕਾਰ ਨਾਲ ਸਾਂਝੀ ਕਰਨੀ ਸੀ, ਉਹਦੇ 'ਚ ਮੋਹਰੀ ਰੋਲ ਨਿਭਾਉਣਾ ਚਾਹੀਦਾ ਸੀਗਾ। ਜਨਤਕ ਕਰਕੇ ਇਹਦੇ ਨਾਲ ਦੇਸ਼ ਦੀ ਕਿਰਕਰੀ ਹੁੰਦੀ ਹੈ, ਦੇਸ਼ ਦੀ ਨੌਜਵਾਨੀ ਦੇ ਵਿੱਚ ਦੀ ਕਿਰਕਰੀ ਹੁੰਦੀ ਹੈ, ਦੇਸ਼ ਦੀ ਪਬਲਿਕ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੁੰਦਾ, ਜਿਹੜਾ ਨਹੀਂ ਹੋਣਾ ਚਾਹੀਦਾ ਸੀ।
ਤੁਹਾਨੂੰ ਕੀ ਲੱਗਦਾ, ਲਾਸਟ ਕੁਐਸਚਨ ਹੈ ਵੀ ਕੀ ਦਿੱਲੀ ਹਾਈ ਕਮਾਂਡ ਬਾਜਵਾ ਸਾਹਿਬ ਤੇ ਐਕਸ਼ਨ ਲਏਗੇ?
ਦੇਖੋ ਜੀ, ਲੈਣਾ ਚਾਹੀਦਾ, ਜਿਹਾ ਜਿਹਾ ਕੰਮ ਕੀਤਾ। ਜੇ ਚਲੋ ਐਕਸ਼ਨ ਨਹੀਂ ਲੈਂਦੀ, ਕੋਈ ਸਟ੍ਰਿਕਟ ਐਕਸ਼ਨ ਨਹੀਂ ਲੈਂਦੀ, ਘੱਟ ਤੋਂ ਘੱਟ ਕਲਾਸ ਤਾਂ ਲੱਗਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਮਤਲਬ ਇਸ ਤਰ੍ਹਾਂ ਦੀ ਕੋਈ ਜਿਹੜੀ ਘਟਨਾ, ਕਿਉਂਕਿ ਦੇਸ਼ ਨੂੰ ਤਾਂ ਪਹਿਲਾਂ ਹੀ ਬਦਨਾਮ ਕਰ ਰੱਖਿਆ ਪਾਕਿਸਤਾਨ ਦੇ ਨਾਂ ਤੇ, ਪੰਜਾਬ ਨੂੰ ਇੰਨਾ ਜ਼ਿਆਦਾ ਬਦਨਾਮ ਕਰ ਰੱਖਿਆ ਵੀ ਚਲੋ ਇੱਕ ਮਿੰਟ ਮੈਂ ਤੁਹਾਡਾ ਸਮਾਂ ਲੈਣਾ।
ਜ਼ਰੂਰ।
ਵੀ ਨਸ਼ਾ ਕਹੀ ਆਪਣੇ ਤਾਂ ਕਹੀ ਜਾਂਦੇ ਨੇ ਜੀ ਪਾਕਿਸਤਾਨ ਤੋਂ ਆ ਗਿਆ, ਪਾਕਿਸਤਾਨ ਚੋਂ ਆ ਗਿਆ।
ਹਾਂਜੀ ਹਾਂਜੀ।
ਕੇਰਲਾ ਦੇ ਵਿੱਚ 25,000 FIR ਦਰਜ ਹੋ ਗਈ, ਉਹ ਤਾਂ ਪਾਕਿਸਤਾਨ ਨਾਲ ਨਹੀਂ ਲੱਗਦਾ।
ਹਾਂ।
ਕੱਲ ਗੁਜਰਾਤ ਦੇ ਵਿੱਚ ਕਹਿੰਦੇ ਨੇ ਜੀ ਅਸੀਂ 13 ਕੁਇੰਟਲ ਪਤਾ ਨਹੀਂ ਕਿੰਨਾ ਫੜ ਲਿਆ, ਉਹ ਮਤਲਬ ਉਹ ਪਾਕਿਸਤਾਨ ਨੇ ਦੇਤਾ। ਜੰਮੂ ਕਸ਼ਮੀਰ ਵਾਲੇ ਆਪਦੇ ਉੱਥੇ ਰਫਲਾਂ ਧਰੀ ਬੈਠੇ ਸੀ, ਅਖੇ ਜੀ ਆਹ ਪਾਕਿਸਤਾਨ ਤੋਂ ਆ ਗਈਆਂ। ਪਾਕਿਸਤਾਨ ਕੋਲੇ ਕੋਈ ਹੋਰ ਕੰਮ ਹੀ ਨਹੀਂ ਹੈਗਾ। ਪਾਕਿਸਤਾਨ ਦੇ ਨਾਂ ਦੇ ਉੱਤੇ ਸਿਆਸਤ ਬੰਦ ਹੋਣੀ ਚਾਹੀਦੀ ਹੈ।
ਜੀ ਜੀ।
ਪਾਕਿਸਤਾਨ ਆਪਣੇ ਵਾਂਗੂ ਇੱਕ ਨੰਗ ਦੇਸ਼ ਹੈ, ਦੋਨੇ ਆਪਾਂ ਨੰਗ ਭਰਾ ਹਿੰਦੁਸਤਾਨ ਇੱਕੋ ਮਾਂ ਦੇ ਪੇਟੋਂ ਜੰਮੇ ਹੋਏ, ਮਤਲਬ ਇੱਕ ਦੂਜੇ ਦੇ ਉੱਤੇ ਇੱਕ ਦੂਜੇ ਦੀ ਵਿਰੋਧ ਕਰਕੇ ਸਾਨੂੰ ਸਿਆਸਤ ਨਹੀਂ ਕਰਨੀ ਚਾਹੀਦੀ, ਸਾਨੂੰ ਮੁੱਦਿਆਂ ਦੀ ਸਿਆਸਤ ਕਰਨੀ ਚਾਹੀਦੀ ਹੈ, ਸਾਨੂੰ ਬੇਰੁਜ਼ਗਾਰੀ ਤੇ ਸਿਆਸਤ ਕਰਨੀ ਚਾਹੀਦੀ ਹੈ, ਸਾਨੂੰ ਰੁਜ਼ਗਾਰ ਦੇਣੇ ਚਾਹੀਦੇ ਨੇ, ਸਾਨੂੰ ਸਿੱਖਿਆ, ਸਾਨੂੰ ਸਿਹਤ ਤੇ ਸਾਨੂੰ ਹੋਰ ਜਿਹੜੀਆਂ ਸਾਡੀਆਂ ਪ੍ਰੋਬਲਮਾਂ ਨੇ ਉਹਨਾਂ ਦੇ ਨਾਲ ਸਾਨੂੰ ਜੂਝਣਾ ਚਾਹੀਦਾ, ਨਾ ਕਿ ਪਾਕਿਸਤਾਨ ਦਾ ਨਾਂ ਲੈ ਕੇ ਏਸੀਆਂ 'ਚ ਬਹਿ ਕੇ ਮੌਜ ਮਸਤੀਆਂ ਕਰਨੀਆਂ ਚਾਹੀਦੀਆਂ।
ਚਲੋ, ਸੋ ਰਜਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਆਪਣੇ ਕੀਮਤੀ ਵਿਚਾਰ ਤੇ ਜੀ, ਤੇ ਮੇਰੇ ਖਿਆਲ ਜੇ ਦਰਸ਼ਕ ਨੇ ਮੈਸੇਜ ਕੀਤਾ ਸੀ, ਉਹਨਾਂ ਨੂੰ ਵੀ ਜਵਾਬ ਮਿਲ ਗਿਆ ਹੋਣਾ। ਤੇ ਸ਼ੁਕਰੀਆ ਸਰ ਤੁਹਾਡਾ, ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਰਜਿੰਦਰ ਸਿੰਘ ਜੀ, ਸਾਡੇ ਨਾਲ ਅਕਸਰ ਜੁੜਦੇ ਨੇ, ਸਾਡੇ ਪੱਤਰਕਾਰ ਵੀ ਨੇ, ਸਾਡੇ ਸਹਿਯੋਗੀ ਵੀ ਨੇ ਤੇ ਦੋਸਤ ਵੀ ਨੇ, ਵਧੀਆ ਬੋਲਦੇ ਨੇ। ਤੇ ਜਿਹੜਾ ਅੱਜ ਦਾ ਮੁੱਦਾ ਸੀ, ਕਿਉਂਕਿ punjab ਨਾਲ ਰਿਲੇਟਡ ਸੀ, ਕਾਂਗਰਸ ਪਾਰਟੀ ਨਾਲ ਖਾਸ ਕਰ, ਕਿਉਂਕਿ ਕਾਂਗਰਸ ਪਾਰਟੀ ਦੀ ਇਮੇਜ ਬਹੁਤ ਥੱਲੇ ਆ ਚੁੱਕੀ ਹੈ, ਸਾਰਿਆਂ ਨੂੰ ਪਤਾ ਹੈ। ਪਰ ਕਾਂਗਰਸ ਪਾਰਟੀ ਦੇ ਵੀ ਵੱਡੇ ਲੀਡਰਾਂ ਨੂੰ ਉਸ ਸਮੇਂ ਝਟਕਾ ਲੱਗਿਆ ਜਦੋਂ ਇੱਕ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੁਝ ਦਿਨ ਪਹਿਲਾਂ ਇੱਕ ਬਿਆਨ ਦੇ ਦਿੱਤਾ ਗਿਆ ਪ੍ਰੈਸ ਕਾਨਫਰੰਸ ਦੇ ਵਿੱਚ ਕਿ 50 ਬੰਬ ਨੇ, ਯਾਨੀ ਕਿ 18 ਲੱਭ ਗਏ ਨੇ, 32 ਲੱਭਣੇ ਨੇ। ਹਾਲਾਂਕਿ ਉਹਨਾਂ ਵੱਲੋਂ ਇੱਕ ਵੈਸੇ ਹੀ ਤੰਜ ਕੱਸਿਆ ਗਿਆ ਸੀ, ਪਰ ਉਹ ਤੰਜ ਕੱਸਣਾ ਇੰਨਾ ਮਹਿੰਗਾ ਪੈ ਗਿਆ ਕਿ ਉਹਨਾਂ ਦੇ ਉੱਪਰ ਕੱਲ੍ਹ ਬੀਤੀ ਸ਼ਾਮ ਨੂੰ ਕੱਲ੍ਹ ਮੋਹਾਲੀ ਦੇ ਵਿੱਚ ਪਰਚਾ ਕਰ ਦਿੱਤਾ ਗਿਆ ਤੇ ਅੱਜ ਉਹਨਾਂ ਨੂੰ ਲੈਣ ਗਏ ਸੀ ਤਾਂ ਉਹ ਆਪ ਨਹੀਂ ਆਏ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਹਾਂ, ਉਹਨਾਂ ਦੇ ਵਕੀਲ ਅੱਜ ਕੋਰਟ ਵਿੱਚ ਕਹਿੰਦੇ ਪੇਸ਼ ਹੋਣਗੇ ਹੈ ਔਰ ਇਹ ਵੀ ਹੋ ਸਕਦਾ ਹੈ ਕਿ ਅੱਜ ਉਹਨਾਂ ਦੀ ਗ੍ਰਿਫਤਾਰੀ ਹੋ ਜਾਏ। ਸੋ ਦੋਸਤੋ, ਇਹ ਇੱਕ ਵੱਡੇ ਲੀਡਰ ਦਾ ਇਦਾਂ ਤੰਜ ਕੱਸਣੇ, ਬਿਆਨ ਦੇਣੇ, ਤਾਂ ਇਹ ਸਭ ਕੁਝ ਜੋ ਭਗਵੰਤ ਮਾਨ ਸਾਹਿਬ ਦਾ ਕਹਿਣਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਮੇਰੀ ਪਾਰਟੀ ਦਾ ਹੋਵੇ, ਵੀ ਇਹ ਇੱਕ ਜਿਹੜਾ ਬਿਆਨ ਦਿੱਤਾ ਗਿਆ ਸੀ, ਇਹ ਲੋਕਾਂ ਨੂੰ ਭੜਕਾਉਣ ਦੇ ਲਈ ਵੀ ਕੰਮ ਕਰ ਸਕਦਾ ਸੀ, ਤਾਂ ਕਰਕੇ ਉਹਨਾਂ ਤੇ ਐਕਸ਼ਨ ਦਿੱਤਾ ਹੈ ਮੋਹਾਲੀ ਦੀ ਪੁਲਿਸ। ਸੋ ਦੋਸਤੋ, ਇਸ ਦੀ ਜੋ ਵੀ ਅਗਲੀ ਅਪਡੇਟ ਆਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ ਇੱਥੇ ਹੀ aone punjabi TV ਤੇ। ਤੇ ਤੁਸੀਂ ਦੇਖਦੇ ਰਹੋ aone punjabi tv ਦੋਸਤੋ, ਤੇ ਮੈਨੂੰ ਦਿਓ ਫਿਲਹਾਲ ਦੇ ਲਈ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।